ਜਦੋਂ ਹੁੰਦਾ, ਕਹਿੰਦੇ ਕਿ Raja Warring ਨੇ ਤਾਂ ਬਾਦਲ ਪਰਿਵਾਰ ਦੇ ਨਾਲ ਸੈਟਿੰਗ ਕਰ ਲਈ। ਕਹਿੰਦੇ ਕਿ ਸੈਟਿੰਗ ਅਜਿਹੀ ਹੋਈ ਕਿ Ferozepur ਤੋਂ Raja Warring ਦੀ ਪਤਨੀ ਇਲੈਕਸ਼ਨ ਲੜਨਗੇ ਔਰ ਬਠਿੰਡਾ ਤੋਂ ਅਕਾਲੀ ਦਲ ਨੂੰ ਜਿਤਾਉਣ ਦੇ ਲਈ ਇੱਕ ਹਲਕਾ ਕੈਂਡੀਡੇਟ, ਕਮਜ਼ੋਰ ਕੈਂਡੀਡੇਟ ਮੈਦਾਨ ਦੇ ਵਿੱਚ ਉਤਾਰ ਦਿੱਤਾ।
ਪੰਕਜ, ਇਸ ਤੋਂ ਪਹਿਲਾਂ ਇੱਕ ਅੱਧੇ ਵਿਅਕਤੀ ਨੇ ਬਾਦਲਾਂ ਨਾਲ ਸੈਟਿੰਗ ਕਰ ਲਈ ਸੀ, ਉਹ ਬਹੁਤ ਵੱਡਾ ਲੀਡਰ ਸੀਗਾ। ਸੋ ਉਹਦੇ ਖਾਤਮੇ ਦਾ ਕਾਰਨ ਇਹ ਸੀਗਾ, ਕੈਪਟਨ ਅਮਰਿੰਦਰ ਸਿੰਘ, ਉਹਨਾਂ ਦੇ ਖਾਤਮੇ ਦਾ ਕਾਰਨ ਇਹ ਸੀਗਾ ਕਿ ਉਹਨਾਂ ਨੇ ਬਾਦਲ ਪਰਿਵਾਰ ਨਾਲ ਸੈਟਿੰਗ ਕਰ ਲਈ। ਬਿਲਕੁਲ ਪਹਿਲਾਂ ਸ਼ੁਕਰ ਹੈ ਮੈਂ ਇਸ ਗੱਲ ਤੋਂ ਟਲ ਪਾਸੇ ਹੋ ਗਿਆ, ਕਿਉਂਕਿ ਲੋਕ ਕਹਿੰਦੇ ਸੀ ਕਦੇ Raja Warring ਦੀ ਭਗਵੰਤ ਮਾਨ ਨਾਲ ਸੈਟਿੰਗ ਹੈ। ਹੁਣ ਉੱਥੇ ਤਾਂ ਖਹਿਰਾ ਸਾਹਿਬ ਆ ਗਏ, ਹੁਣ ਲੋਕ ਇਹ ਮਹਿਸੂਸ ਕਰਦੇ ਵੀ ਖਹਿਰਾ ਸਾਹਿਬ ਉੱਥੇ ਜੇ ਚੁਣਾਵ ਲੜਾਏ ਗਏ ਤਾਂ ਇਹਦਾ ਮਤਲਬ Raja Warring ਦੀ ਸੈਟਿੰਗ ਨਹੀਂ ਹੈ। ਕੀ ਹਾਲ ਹੈ ਜੀ? ਸੋ ਜੇ ਹੁਣ ਬਠਿੰਡਾ ਦੀ ਗੱਲ ਹੈ, ਬਾਦਲਾਂ ਨਾਲ ਰਾਜੇ ਵੜਿੰਗ ਦੀ ਕਦੇ ਸੈਟਿੰਗ ਨਹੀਂ ਹੋ ਸਕਦੀ ਹੈ, ਕਿਉਂਕਿ ਮੈਂ ਇਹ ਮਹਿਸੂਸ ਕਰਦਾ ਕਿ ਜਿੱਦੇ ਬਾਦਲਾਂ ਨਾਲ ਸੈਟਿੰਗ ਕਰ ਲਈ ਜਾਂ ਉਹਨਾਂ ਨੇ ਮੇਰੇ ਨਾਲ ਕਰ ਲਈ ਤੇ ਕੰਮ ਖਤਮ ਹੈ। ਮੈਂ ਬਾਦਲਾਂ ਨਾਲ ਹਮੇਸ਼ਾ ਲੜਦਾ ਰਿਹਾ ਤੇ ਲੜਦਾ ਹੀ ਰਹੂੰਗਾ। ਜਿੱਥੋਂ ਤੱਕ ਆ ਗਿਆ ਧਰਮ ਪਤਨੀ ਦਾ ਗੱਲ, ਜੇ ਧਰਮ ਪਤਨੀ ਨੂੰ ਚੁਣਾਵ ਲੜਾਇਆ ਜਾਂਦਾ, ਮੇਰੀ ਵਾਈਫ ਮੋਸਟ ਡਿਜ਼ਰਵਿੰਗ ਕੈਂਡੀਡੇਟ ਸੀ ਬਠਿੰਡਾ ਤੋਂ, ਔਰ ਮੈਂ ਸਮਝਦਾ ਕਿ ਮੈਂ ਆਪਦੇ ਆਪ 'ਚ ਗਿਲਟੀ ਹਾਂ ਕਿ ਮੈਂ ਆਪਣੇ ਸਵਾਰਥਾਂ ਵਾਸਤੇ, ਆਪਣੇ ਮੈਂ ਸਮਝਦਾ ਕਿ ਇਸ ਕਰਕੇ ਕਿ ਮੈਨੂੰ ਲੋਕ ਇਹ ਮਹਿਸੂਸ ਕਰਨਗੇ ਕਿ ਰਾਜੇ ਵੜਿੰਗ ਨੇ ਆਪਣੀ ਧਰਮ ਪਤਨੀ ਚੁਣਾਵ ਦੇ ਵਿੱਚ ਉਤਾਰਤੀ ਹੈ, ਲੇਕਿਨ ਪੰਜਾਬ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਨਹੀਂ ਨਿਭਾਈ ਹੈ, ਔਰ ਮੈਨੂੰ ਲੀਡਰਸ਼ਿਪ ਕਹੇਗੀ ਕਿ Raja Warring ਅੱਜ ਕੇਵਲ ਆਪਣੀ ਧਰਮ ਪਤਨੀ ਵਾਸਤੇ ਟਿਕਟ ਮੰਗਣ ਆ ਗਏ। ਇਹਨਾਂ ਚੀਜ਼ਾਂ ਕਰਕੇ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਮੈਂ ਆਪਦੀ ਵਾਈਫ ਦੇ ਕੈਰੀਅਰ ਨੂੰ ਠੇਸ ਪਹੁੰਚਾਈ ਹੈ। ਅੰਦਰ ਹੀ ਅੰਦਰ ਮੈਂ ਗਿਲਟੀ ਇਸ ਕਰਕੇ ਹਾਂ, ਇਸ ਕਰਕੇ ਮੈਂ ਟਿਕਟ ਨਹੀਂ ਲਈ ਹੈ। ਅਦਰਵਾਈਜ਼ ਬਾਦਲਾਂ ਨਾਲ ਸੈਟਿੰਗ ਤਾਂ ਲੋਕਾਂ ਨੂੰ ਪਤਾ ਲੱਗ ਜਾਏਗਾ ਆਉਣ ਵਾਲੇ ਸਮੇਂ 'ਚ।
ਲੇਕਿਨ ਤੁਹਾਨੂੰ ਕੈਂਡੀਡੇਟ ਇਹੀ ਮਿਲਿਆ।
ਮੈਂ ਕਿਹਾ Raja Warring ਹੀ ਬਾਦਲਾਂ ਨਾਲ ਲੜਦਾ ਨਾ, ਉਹ ਸਮਾਂ ਉਹੀ ਸੀਗਾ ਜਦੋਂ ਰਾਜੇ ਵੜਿੰਗ ਨੇ ਕਿਹਾ ਕਿ ਸਾਰੇ ਬਾਦਲ ਉਡਾ ਦਿਓ, ਕੋਈ ਬਾਦਲ ਨਹੀਂ ਜਿੱਤਣਾ ਚਾਹੀਦਾ। ਮੇਰੀ ਤਾਂ ਕੋਈ ਰਾਸ਼ੀ ਦਾ ਹੀ ਫਰਕ ਹੈ ਉਹਨਾਂ ਦੇ ਨਾਲ, ਔਰ ਉਹ ਇੱਕ ਜ਼ਿਲ੍ਹਾ ਹੈ, ਇੱਕ ਜ਼ਿਲ੍ਹਾ ਹੈ, ਔਰ ਮੈਨੂੰ ਲੱਗਦਾ ਕਿ 50 ਸਾਲਾਂ 'ਚ ਕਿਸੇ ਨੇ ਬਾਦਲ ਦੀ ਬੱਸ ਨੂੰ ਹੱਥ ਨਹੀਂ ਲਾਇਆ। ਇਹ Raja Warring ਸੀ ਜਿਹੜਾ ਰੋਜ਼ ਬਾਦਲਾਂ ਦੀਆਂ ਬੱਸਾਂ ਫੜਦਾ ਸੀ। ਸੋ ਸਮਝੌਤਾ ਸਵਾਲ ਹੀ ਪੈਦਾ ਨਹੀਂ ਹੋ ਸਕਦਾ। ਲੇਕਿਨ ਹਾਂ, ਫਰਜ਼ਾਂ ਦੀ ਪੂਰਤੀ ਕਰਦਿਆਂ ਹੋਇਆਂ, ਬਤੌਰ ਜ਼ਿੰਮੇਵਾਰੀ ਸਮਝਦਾ ਹੋਇਆਂ ਆਲ ਇੰਡੀਆ ਪੰਜਾਬ ਪ੍ਰਧਾਨ ਦੀ, ਮੈਂ ਚੁਣਾਵ ਬਠਿੰਡੇ ਤੋਂ ਗੁਰੇਜ਼ ਕੀਤਾ ਕਿ ਨਾ ਲੜਿਆ ਜਾਵੇ।
ਘਰੇ ਰੋਲਾ ਨਹੀਂ ਪਿਆ? ਘਰੇ ਜਿਹੜੇ ਤੁਹਾਡੇ ਵਾਈਫ ਨੇ ਉਹ ਨਾਰਾਜ਼ ਨਹੀਂ ਹੋਏ ਕਿ ਤੁਸੀਂ ਪੂਰੇ ਸੂਬੇ ਦੇ ਵਿੱਚ ਟਿਕਟਾਂ ਵੰਡੀ ਫਿਰਦੇ ਹੋ ਔਰ ਆਪਣੀ ਘਰਵਾਲੀ ਨੂੰ ਟਿਕਟ ਤਾਂ ਦਵਾ ਨਹੀਂ ਸਕੇ?
ਨੋ ਨੋ ਨੋ, ਉਹਨੂੰ ਪਤਾ ਹੈ ਕਿ ਘਰ ਵਾਲੀ ਨੂੰ ਦਵਾ ਨਹੀਂ ਸਕੇ, ਲਈ ਨਹੀਂ ਹੈ ਰਾਜੇ ਵੜਿੰਗ ਨੇ ਅਸੂਲਾਂ ਦੇ ਕਾਰਨ। ਨਹੀਂ ਤਾਂ ਟਿਕਟ Punjab Congress ਪਾਰਟੀ ਦੇ ਪ੍ਰਧਾਨ ਦੀ ਟਿਕਟ ਕੌਣ ਰੋਕ ਸਕਦਾ? ਕੋਈ ਹੈ ਜਿਹੜਾ ਪਾਰਟੀ ਦੇ ਪ੍ਰਧਾਨ ਦੀ ਟਿਕਟ ਰੋਕ ਸਕਦਾ? ਪਾਰਟੀ ਦੀਆਂ 13 ਦੀਆਂ 13 ਸੀਟਾਂ ਤੇ ਸਭ ਤੋਂ ਜ਼ਿਆਦਾ ਤਰਜੀਹ ਪਾਰਟੀ ਦੇ ਪ੍ਰਧਾਨ ਨੂੰ ਦਿੱਤੀ ਜਾਂਦੀ ਹੈ, ਮੈਨੂੰ ਨਹੀਂ, ਪੂਰੇ ਪੰਜਾਬ, ਪੂਰੇ ਦੇਸ਼ ਦੇ ਪ੍ਰਧਾਨਾਂ ਨੂੰ। ਇਸੇ ਕਰਕੇ ਪਾਰਟੀ ਦਾ ਪ੍ਰਧਾਨ ਜਿਹੜਾ ਉਸ ਵੇਲੇ ਦਾ ਸੁਪਰੀਮ ਹੁੰਦਾ ਹੈ। ਸੋ ਇਸ ਮੌਸਮ ਤੇ ਮੇਰੀ ਧਰਮਪਤਨੀ ਨੂੰ ਨਾ ਟਿਕਟ, ਸਵਾਲ ਹੀ ਨਹੀਂ ਪੈਦਾ ਹੋ ਸਕਦਾ ਸੀ ਕਿ ਨਾ ਦਿੱਤੀ ਜਾਂਦੀ। ਪਰ ਮੈਂ ਆਪਦੇ ਅਸੂਲਾਂ ਤੇ ਰਹਿੰਦੇ ਹੋਏ, ਫਿਰ ਲੋਕਾਂ ਨੇ ਇਹ ਕਹਿਣਾ ਸੀ Raja Warring ਧਰਮਪਤਨੀ ਨੂੰ ਲੜਾਉਣ ਚਲਾ ਗਿਆ, 13 ਦੀਆਂ 13 ਸੀਟਾਂ ਤੋਂ ਸਾਰਾ ਫਿਕਰ ਛੱਡਤਾ ਇਸ ਬੰਦੇ ਨੇ, ਇਹ ਤਾਂ ਇਕੱਲੇ ਨੇ ਫੋਕਸ ਬਠਿੰਡਾ ਹੀ ਕਰ ਲਿਆ, ਇਹਨੂੰ ਇਹ ਕਰਨਾ ਨਹੀਂ ਚਾਹੀਦਾ ਸੀ, ਇਹ ਤਾਂ ਪਰਿਵਾਰਵਾਦ ਹੋ ਗਿਆ। ਸੋ ਇਹ ਸਾਰੀਆਂ ਚੀਜ਼ਾਂ ਸਮਝਦੇ ਹੋਏ ਮੈਂ ਗੁਰੇਜ਼ ਕੀਤਾ।
ਲੇਕਿਨ ਚਰਚਾ ਤਾਂ ਇਹ ਵੀ ਹੈ ਨਾ ਕਿ ਬਠਿੰਡਾ ਤੇ Ferozepur ਸੀਟ ਦਾ ਸਮਝੌਤਾ ਹੈ। Ferozepur ਤੋਂ ਅਕਾਲੀ ਦਲ ਆਪਣਾ ਕਮਜ਼ੋਰ ਕੈਂਡੀਡੇਟ ਉਤਾਰੇਗਾ, ਉੱਥੇ ਤੁਹਾਡੇ ਪਤਨੀ ਮੈਦਾਨ ਦੇ ਵਿੱਚ ਆਣਗੇ ਔਰ ਬਠਿੰਡੇ ਹਰਸਿਮਰਤ ਬਾਦਲ, ਕਹਿੰਦੇ ਇਹ ਸਮਝੌਤਾ ਹੈ।
ਪੰਕਜ, ਚਰਚਾ ਤਾਂ ਰੋਜ਼ ਨਵੀਂ ਚਰਚਾ ਹੈ ਯਾਰ। ਰੋਜ਼ ਕੋਈ ਨਾ ਕੋਈ ਜਨਤਾ ਨੂੰ ਨਵਾਂ ਮਸਾਲਾ ਚਾਹੀਦਾ ਹੈ, ਰੋਜ਼ ਇੱਕ ਨਵੀਂ ਖਬਰ ਚਾਹੀਦੀ ਹੈ, ਰੋਜ਼ ਇੱਕ ਨਵੀਂ ਨਿਊਜ਼ ਚਾਹੀਦੀ ਹੈ। ਇਹ ਤਾਂ ਆਉਣ ਵਾਲਾ ਸਮਾਂ ਦੱਸ ਦੇਗਾ। 2-4 ਦਿਨਾਂ ਦੇ ਵਿੱਚ ਟਿਕਟਾਂ ਫਾਈਨਲ ਹੋ ਜਾਣਗੀਆਂ।
Ferozepur ਤੋਂ ਤੁਹਾਡੀ ਪਤਨੀ ਆ ਰਹੇ ਮੈਦਾਨ 'ਚ?
ਮੈਂ ਕਿਹਾ ਨਾ ਨਾ ਨਾ, ਹੁਣ ਇਹ ਸਸਪੈਂਸ ਬਣਿਆ ਰਹਿਣ ਦਿਓ।
ਨਹੀਂ, Ferozepur ਲੜ ਰਹੇ ਨਹੀਂ ਲੜ ਰਹੇ, ਇਹ ਥੋੜਾ ਜਿਹਾ ਕਲੀਅਰ ਕਰ ਦਿਓ ਤਾਂ ਕਿ ਜਿਹੜੇ ਅਗਲੇ 4-5 ਦਿਨਾਂ 'ਚ ਉਹ ਸਸਪੈਂਸ ਜਿਹੜਾ।
ਮੈਂ ਕਹਿੰਦਾ ਕਿ ਮੀਡੀਆ ਵਾਲਿਆਂ ਨੂੰ ਖਬਰਾਂ ਬਣਾ ਲੈਣ ਦਿਓ, ਜਨਤਾ ਨੂੰ ਲਿਖ ਲੈਣ ਦਿਓ ਫੇਸਬੁੱਕ ਤੇ, ਤੇ ਫਿਰ ਆਪਣੇ ਆਪ ਜਨਤਾ ਨੂੰ ਪਤਾ ਲੱਗ ਜਾਏਗਾ ਕੀ ਹੋਏਗਾ।
ਦੂਸਰਾ ਇਹ ਵੀ ਕਹਿੰਦੇ ਇੱਕ ਪੰਜਾਬੀ ਬਹੁਤ ਵੱਡਾ ਸਿੰਗਰ ਹੈ, ਤੁਹਾਡਾ ਬਹੁਤ ਨੇੜੇ ਹੈ, ਉਹੀ ਸਿੰਗਰ ਮੁੱਖ ਮੰਤਰੀ ਦੇ ਵੀ ਬਹੁਤ ਨੇੜੇ ਹੈ, ਉਸੇ ਉਸੇ ਕਰਕੇ ਜਿਹੜਾ ਤੁਹਾਡਾ ਕੇਸ ਸੀਗਾ ਉਹ ਵੀ ਸੈਟਿੰਗ ਦੇ ਚੱਕਰ 'ਚ ਹੀ ਰਹਿ ਗਿਆ। ਇਹ ਵੀ ਸੋਸ਼ਲ ਮੀਡੀਆ ਤੇ ਔਰ ਹਰ ਥਾਂ ਤੇ ਚਰਚਾਵਾਂ ਚੱਲਦੀਆਂ।
ਮੈਂ ਤਾਂ ਤੁਹਾਨੂੰ ਕਿਹਾ ਭਾਈ, ਕੋਈ ਕਹਿ ਦਿੰਦਾ ਹੈ, ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਅੱਜ ਚਰਚਾ ਰਾਜੇ ਵੜਿੰਗ ਦੀ ਹੈ। ਜਿੰਨੀਆਂ ਵੀ ਵੱਡੀਆਂ ਤੋਪਾਂ ਨੇ ਪੰਜਾਬ ਦੇ ਵਿੱਚ, ਆਪਣੇ ਆਪ ਨੂੰ ਇਹ ਸਮਝਦੀਆਂ, ਚਾਹੇ ਉਹ ਅਕਾਲੀ ਦਲ ਦੀਆਂ ਨੇ, ਚਾਹੇ ਉਹ ਕਿਸੇ ਹੋਰ ਪਾਰਟੀ ਦੀਆਂ ਨੇ, ਉਹਨਾਂ ਦੇ Raja Warring ਦਿਮਾਗ 'ਚ ਰਹਿੰਦਾ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਇੱਕ ਆਮ ਘਰ ਦਾ ਮੁੰਡਾ ਇਹਨਾਂ ਵੱਡੇ ਵੱਡੇ ਜਿਹੜੇ ਰਜਵਾੜੇ ਸੀਗੇ, ਜਿਨ੍ਹਾਂ ਨੇ ਪੰਜਾਬ ਦਾ ਠੇਕਾ ਚੱਕਿਆ ਹੋਇਆ ਸੀ ਮਗਰਲੇ 30-30 ਸਾਲਾਂ ਦਾ, ਅੱਜ ਉਹਨਾਂ ਦੇ ਦਿਮਾਗ 'ਚ ਚਰਚਾ ਰਹਿੰਦਾ। ਉਹ ਕਹਿੰਦੇ, ਕੋਈ ਕਹਿੰਦਾ ਟੋਪੀ ਪਾ ਕੇ ਮਿਲਿਆ। ਮੈਂ ਟੋਪੀ ਪਾ ਕੇ ਕਿਉਂ ਮਿਲੂੰਗਾ ਭਗਵੰਤ ਮਾਨ ਨੂੰ ਬਈ? ਮੈਂ ਮੁੱਖ ਮੰਤਰੀ ਨੂੰ ਜਦੋਂ ਗਿਆ ਸੀ ਵਧਾਈ ਦੇਣ, ਐ ਚੜ੍ਹਦੀ ਕਲਾ ਨਾਲ ਗਿਆ ਸੀ, ਔਰ ਜਦੋਂ ਜਾਊਂਗਾ ਉਦੋਂ ਦਿਨ ਦਿਹਾੜੇ ਜਾਊਂਗਾ, ਰਾਤ ਨੂੰ ਤਾਂ ਕਿਸੇ ਨੂੰ ਮਿਲਣ ਦਾ ਕੋਈ ਮਤਲਬ ਹੀ ਨਹੀਂ ਹੁੰਦਾ। ਮੇਰੇ ਕਹਿਣ ਦਾ ਮਤਲਬ, ਮੈਨੂੰ ਕਿਸੇ ਗੱਲ ਦਾ ਕੋਈ ਡਰ ਹੈ? ਔਰ ਮੈਂ ਕਦੋਂ ਡਰਿਆ? ਮੈਂ ਤਾਂ ਹਿੱਕ ਚ ਵੱਜਦਾ ਰਿਹਾ, ਹਿੱਕ ਚ ਵੱਜਦਾ ਰਿਹਾ। ਹਾਂ, ਮੈਂ ਪਿਛਲੇ ਸਮੇਂ ਚ ਪੰਕਜ ਆਪਣੇ ਆਪ ਚ ਸੁਧਾਰ ਲਿਆਇਆ ਕਿ ਬਿਲੋ ਦਾ ਬੈਲਟ ਕਿਸੇ ਨੂੰ ਹਿੱਟ ਨਹੀਂ ਕਰਨਾ ਜਿੰਨਾ ਚਿਰ ਅਗਲਾ ਨਹੀਂ ਕਰਦਾ। ਭਗਵੰਤ ਸਿੰਘ ਮਾਨ ਜੀ ਹੋਰੀ ਕਦੇ ਕਹਿੰਦੇ ਸੀ ਮੇਰੀ ਇਨਕੁਆਰੀ ਕਰਨੀ ਹੈ, ਫਲਾਂ ਦੀ ਕਰਨੀ ਹੈ, ਬੱਸ ਦੀ ਕਰਾਉਣੀ ਹੈ, ਟਵੀਟ ਕਰਨਾ। ਅਗਰ ਮੇਰਾ ਸਮਝੌਤਾ ਹੁੰਦਾ ਤਾਂ ਫਿਰ ਉਹ ਇਹ ਲਿਖਦੇ, ਫਿਰ ਇਹ ਲਿਖਦੇ, ਤੇ ਮੇਰੀ ਦੋਸਤੀ ਕਿਵੇਂ ਹੋ ਸਕਦੀ ਹੈ ਜੇ ਕੋਈ ਮੈਨੂੰ ਜਲੀਲ ਕਰੇਗਾ ਤਾਂ? ਨਹੀਂ ਹੋ ਸਕਦੀ।
ਫਿਰ ਇਹ ਇਲਜ਼ਾਮ ਸਾਰੇ ਤੁਹਾਡੇ ਤੇ ਹੀ ਕਿਉਂ ਲੱਗਦੇ ਆ?
ਕਿਉਂਕਿ ਉਹਨਾਂ ਨੂੰ ਨਜ਼ਰ ਹੀ ਇਹ ਰੱਖਦਾ ਕਿ ਕਿਵੇਂ ਨਾ ਕਿਵੇਂ ਰਾਜੇ ਵੜਿੰਗ ਨੂੰ ਡਿਲੂਟ ਕਰੋ, ਕਿਵੇਂ ਨਾ ਕਿਵੇਂ Raja Warring ਨੂੰ, ਇਹ ਜਿਹੜਾ ਮੁੰਡਾ ਹੈ 44 ਸਾਲਾਂ 'ਚ Congress ਪਾਰਟੀ ਦਾ ਪ੍ਰਧਾਨ ਬਣ ਗਿਆ, ਆਮ ਆਦਮੀ ਪਾਰਟੀ ਦੀ ਹਨੇਰੀ ਦੇ ਵਿੱਚ ਜਿੱਤ ਕੇ ਆਇਆ, ਜਿੱਥੇ ਮੁੱਖ ਮੰਤਰੀ ਹਾਰ ਗਏ ਸਾਰੇ। ਉਹਨਾਂ ਨੂੰ ਇਹ ਲੱਗਦਾ ਵੀ ਇਸ ਵਿਅਕਤੀ ਨੂੰ ਵੇਲੇ ਨਾਲ ਰੋਕ ਲਓ, ਇਹਦੇ ਤੇ ਇਲਜ਼ਾਮ ਲਾ ਲਓ, ਇਹਦੇ ਬਾਰੇ ਗੱਲਾਂ ਕਰ ਲਓ, ਇਹਨੂੰ ਕਿਵੇਂ ਨਾ ਕਿਵੇਂ ਬਦਨਾਮ ਕਰੋ। ਪਰ ਜਿਹੜੀ ਸੱਚ ਹੈ ਉਹਨੂੰ ਉਹ ਕਦੇ ਛੁਪਦਾ ਨਹੀਂ ਹੈ ਪੰਕਜ। ਆਉਣ ਵਾਲੇ ਸਮੇਂ 'ਚ ਤੁਹਾਨੂੰ ਪਤਾ, ਤੁਸੀਂ ਆਖੋਗੇ ਨਹੀਂ ਯਾਰ, ਲੋਕਾਂ ਨੇ ਇਹ ਗਲਤ ਵਿਚਾਰਧਾਰਾ ਬਣਾਈ ਸੀ ਉਸ ਵੇਲੇ। ਲੋਕਾਂ ਦੀ ਵਿਚਾਰਧਾਰਾ ਹੈ ਹੀ ਨਹੀਂ ਹੈ।
ਪਰ ਤੁਹਾਨੂੰ ਲੱਗਦਾ ਨਹੀਂ ਕਿ ਬਠਿੰਡਾ ਕਮਜ਼ੋਰ ਕੈਂਡੀਡੇਟ ਜਿਹੜਾ ਮੈਦਾਨ ਦੇ ਵਿੱਚ ਉਤਾਰਿਆ ਹਰਸਿਮਰਤ ਬਾਦਲ ਦੇ ਸਾਹਮਣੇ, ਜਾਂ ਤਾਂ Raja Warring ਨੂੰ ਆਪ ਆਉਣਾ ਚਾਹੀਦਾ ਸੀ, ਅਗਰ ਜਰਨੈਲ ਹੈ ਤਾਂ ਜਰਨੈਲ ਨੂੰ ਕਮਾਨ ਸੰਭਾਲਣੀ ਚਾਹੀਦੀ ਸੀ।
ਇਹ ਜਿਹੜੀ ਹੈ
ਪਿਛਲੀ ਵਾਰ ਵੀ ਸੰਭਾਲੀ, ਚਲੋ 20,000 ਦੇ ਮਾਰਜਨ ਤੋਂ ਰਹਿ ਗਏ, ਲੇਕਿਨ ਕਮਾਨ ਤਾਂ ਤੁਹਾਨੂੰ ਸੰਭਾਲਣੀ ਚਾਹੀਦੀ ਸੀਗੀ ਉੱਥੇ।
ਪੰਕਜ, ਇਹ ਕਾਰਗਿਲ ਦੀ ਲੜਾਈ ਨਹੀਂ ਹੈ ਕਿ ਦੇਸ਼ ਨੂੰ ਖਤਰਾ ਹੋ ਗਿਆ, ਬਾਦਲ ਵਾਲੇ ਖਤਮ ਹੈ ਆਲਰੇਡੀ।
ਹਾਂ
ਤੁਹਾਨੂੰ ਇਹ ਲੱਗਦਾ ਕਿ ਹਰਸਿਮਰਤ ਬਹੁਤ ਵੱਡੀ ਤੋਪ ਹੈ। ਮੈਂ ਤਾਂ ਉਹਨਾਂ ਨਾਲ ਚੁਣਾਵ ਲੜ ਕੇ ਵੇਖਿਆ ਯਾਰ, ਜਦੋਂ ਉਹ ਪੂਰੀ ਸਤਾ ਤਾਕਤ ਚ ਜੋਬਨ ਸੀ, ਜਦੋਂ ਕੇਂਦਰ ਦੇ, ਅੱਜ ਮੈਨੂੰ ਕਾਹਦਾ ਬਾਦਲਾਂ ਤੋਂ ਡਰ ਹੈ, ਤੁਸੀਂ ਮੈਨੂੰ ਦੱਸੋ।
ਹਾਂ
ਜਦੋਂ ਕੇਂਦਰੀ ਮੰਤਰੀ ਸੀਗੀ ਹਰਸਿਮਰਤ ਕੌਰ ਬਾਦਲ ਜੀ, ਕੇਂਦਰੀ ਮੰਤਰੀ ਸਨ, ਉਹਨਾਂ ਦੇ ਖਿਲਾਫ ਮੈਂ ਲੜਿਆ। ਜਦੋਂ ਸੁਖਬੀਰ ਸਿੰਘ ਬਾਦਲ ਦੀ ਚੜ੍ਹਾਈ ਸੀ ਔਰ ਇਹ ਪ੍ਰੈਡਿਕਸ਼ਨ ਸੀਗੀ ਸੁਖਬੀਰ ਸਿੰਘ ਬਾਦਲ ਸਾਹਿਬ ਦੁਬਾਰਾ ਸਰਕਾਰ ਬਣਾ ਸਕਦੇ ਨੇ, ਉਦੋਂ ਲੜਿਆ ਯਾਰ। ਹੁਣ ਅੱਜ ਤਾਂ ਉਹ ਵਿਚਾਰੇ ਢਹਿ ਢੇਰੀ ਹੋਏ ਪਏ ਐ।
ਲੇਕਿਨ ਕਮਜ਼ੋਰ ਕੈਂਡੀਡੇਟ ਨਹੀਂ ਹੈ।
ਅਗਰ ਮੇਰੀ ਧਰਮ ਪਤਨੀ ਚੁਣਾਵ ਨਹੀਂ ਲੜਦੀ,
ਹਾਂ,
ਇਹ ਫੈਸਲਾ ਪਰਿਵਾਰ ਕਰ ਲੈਂਦਾ ਵੀ ਨਹੀਂ ਅਸੀਂ ਜ਼ਿੰਮੇਵਾਰੀ ਨਿਭਾਉਣੀ ਹੈ, ਫਿਰ ਮੈਨੂੰ ਦੱਸੋ who is the best candidate in Bathinda?
ਮੈਨੂੰ ਲੱਗਦਾ ਤੁਸੀਂ ਬੈਸਟ, ਪਿਛਲੀ ਵਾਰ ਤੁਸੀਂ ਸਿਰਫ 20,000 ਦੇ ਮਾਰਜਨ ਤੇ ਰਹਿ ਗਏ ਸੀਗੇ, ਤੁਹਾਡੇ ਤੋਂ ਬੈਸਟ ਕੈਂਡੀਡੇਟ ਤਾਂ ਹੋ ਹੀ ਨਹੀਂ ਸਕਦਾ।
ਮੈਂ ਤਾਂ ਕਹਿਤਾ, ਮੈਂ ਕਿਹਾ ਪੰਕਜ, ਸਾਡੇ ਤੋਂ ਬਿਨਾ who is the best candidate?
ਨਾਲੇ
ਤੁਹਾਨੂੰ ਸਾਰੀਆਂ ਸਥਿਤੀਆਂ ਪਰਿਸਥਿਤੀਆਂ ਤੋਂ ਵਾਕਿਫ ਕਰਾਤਾ ਕਿ ਕਿਉਂ ਨਹੀਂ ਚੁਣਾਵ ਲੜਿਆ ਗਿਆ।
ਅਜਿਹਾ ਤਾਂ ਨਹੀਂ ਤੁਸੀਂ ਇਲੈਕਸ਼ਨ ਤਾਂ ਨਹੀਂ ਲੜੀ, ਤੁਹਾਡੀ ਅੱਖ 27 ਤੇ ਹੈ।
ਦੇਖੋ, ਮੈਂ ਤੁਹਾਨੂੰ ਕਹਿ ਰਿਹਾ ਕਿ ਮੇਰੀ ਬਤੌਰ ਪਾਰਟੀ ਦਾ ਪ੍ਰਧਾਨ ਹੁੰਦੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਸੀ। ਅੱਖ 27 ਤੇ ਤਾਂ ਰਹਿਣੀ ਚਾਹੀਦੀ ਹੈ। ਜੇ ਤੁਸੀਂ ਆਪਦੀ ਅੱਖ 2027 ਨੂੰ ਮਿਸ ਕਰਦੇ ਹੋ, ਤੁਸੀਂ ਉਹ ਟਾਰਗੇਟ ਤੁਹਾਡਾ ਨਹੀਂ ਹੈ ਕਿਸੇ ਦਾ ਵੀ, ਵੀ ਅਸੀਂ ਪਾਰਟੀ ਨੂੰ ਦੁਬਾਰੇ ਹੋਂਦ 'ਚ ਲੈ ਕੇ ਆਉਣਾ ਔਰ ਸਰਕਾਰ ਬਣਾਉਣੀ ਹੈ, ਤਾਂ ਫਿਰ ਤਾਂ ਬੜੀ ਨਲਾਇਕੀ ਹੋਊਗੀ। ਫਿਰ ਮੈਨੂੰ ਲੱਗਦਾ ਮੈਨੂੰ ਪੰਜਾਬ ਦਾ ਪ੍ਰਧਾਨ ਬਣਨ ਦਾ ਕੋਈ ਹੱਕ ਨਹੀਂ ਹੈ।
ਮੈਂ ਇਸ ਕਰਕੇ ਕਹਿ ਰਿਹਾ ਸੀ ਕਿਉਂਕਿ 27 ਦੇ ਵਿੱਚ ਕਹਿੰਦੇ ਕਿ Raja Warring ਆਪਣੇ ਆਪ ਨੂੰ ਐਜ਼ ਏ ਸੀਐਮ Congress ਦੇ ਵਿੱਚੋਂ ਦੇਖ ਰਹੇ ਨੇ, ਇਸੇ ਕਰਕੇ ਟੋਪੀ ਉਤਾਰ ਕੇ ਹੁਣ ਦਸਤਾਰ ਸਜਾ ਰਹੇ ਨੇ, ਇਸੇ ਕਰਕੇ ਅੱਜ ਨਵੀਂ ਲੁੱਕ ਵੀ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ। ਔਰ ਸੀਐਮ ਕਹਿੰਦੇ ਪੰਜਾਬ 'ਚ ਬਿਨਾਂ ਦਸਤਾਰ ਤੋਂ ਪੋਸੀਬਲ ਹੀ ਨਹੀਂ ਹੈ।
ਦੇਖੋ, ਗੱਲ ਇਹ ਹੈ, ਜਦੋਂ ਬੰਦੇ ਕੋਲ ਸਾਈਕਲ ਹੁੰਦਾ ਫਿਰ ਉਹ ਸਕੂਟਰ ਦੀ ਇੱਛਾ ਰੱਖਦਾ ਕਿ ਮੋਟਰਸਾਈਕਲ ਹੋਵੇ ਜਾਂ ਮੋਟਰਸਾਈਕਲ ਸਕੂਟਰ ਹੋਵੇ। ਜਦੋਂ ਫਿਰ ਮੋਟਰਸਾਈਕਲ ਸਕੂਟਰ ਹੋਵੇ ਤਾਂ ਫਿਰ ਬੰਦਾ ਕਾਰ ਦੀ ਇੱਛਾ ਰੱਖਦਾ ਹੈ। ਜਦੋਂ ਕਾਰ ਲੈ ਲੇ ਤਾਂ ਫਿਰ ਕਹਿੰਦਾ ਯਾਰ ਮੇਰੇ ਕੋਲ ਵੱਡੀ ਕਾਰ ਹੋਵੇ। ਇਹ 'ਚ ਕੋਈ ਦੋ ਰਾਏ ਨਹੀਂ ਹੈ। ਹਰ ਵਿਅਕਤੀ ਇੱਛਾ ਉਹਦੀ ਦਿਨ ਬ ਦਿਨ ਵੱਧਦੀ ਜਾਂਦੀ ਹੈ। ਤੁਸੀਂ ਅੱਜ ਇਸ ਮਕਾਮ ਤੇ ਹੋ, ਤੁਸੀਂ ਚਾਹੁੰਦੇ ਹੋ ਕਿ ਮੈਂ ਕਿਸੇ ਦਿਨ ਨਿਊਜ਼ 18 ਨੂੰ ਹੈੱਡ ਕਰਾਂ, ਐਂਡ ਇਹਦੇ 'ਚ ਕੋਈ ਮਾੜੀ ਗੱਲ ਨਹੀਂ ਹੈ। ਹਾਂ, ਉਹ ਪੂਰੀ ਹੁੰਦੀ ਹੈ ਨਹੀਂ ਹੁੰਦੀ ਹੈ, ਜਨਤਾ ਤੇ ਪੰਜਾਬ ਦੇ ਲੋਕਾਂ ਨੇ ਵੇਖਣਾ। ਇੱਛਾਵਾਂ ਹੈਗੀਆਂ ਨੇ, ਲੇਕਿਨ ਨਾਲ ਹੀ ਨਾਲ ਇਹ ਹੈ ਕਿ Congress ਪਾਰਟੀ ਨੂੰ ਆਪਣੇ ਮੁਕਾਮ ਤੱਕ ਪਹੁੰਚਾਉਣਾ। Raja Warring ਕਿੰਨਾ ਕਾਮਯਾਬ ਪ੍ਰਧਾਨ ਸੀ ਜਦੋਂ ਉਹਦੀ ਪ੍ਰਧਾਨਗੀ ਸੀ, ਇਹ ਮੇਰੇ ਮਨ ਦੀਆਂ ਤਮਾਮ ਇੱਛਾ ਹੈ। ਇਸ ਕਰਕੇ
ਲੇਕਿਨ 44 ਸਾਲ ਦੀ ਉਮਰ 'ਚ ਪ੍ਰਧਾਨ ਬਣਨਾ, Raja Warring ਇਹ ਸੋਚਦੇ ਨੇ ਕਿ 47 48 ਸਾਲ ਦੀ ਉਮਰ 'ਚ ਸੀਐਮ ਫੇਸ ਜਾਂ ਸੀਐਮ ਵੀ ਜਿਹੜਾ ਉਹ ਪੰਜਾਬ ਦਾ ਹੋ ਸਕਦੇ ਨੇ।
ਦੇਖੋ, 100% ਮੈਂ ਤਾਂ ਤੁਹਾਨੂੰ ਕਿਹਾ ਕਿ ਇੱਛਾ ਹੁੰਦੀ ਹੈ, ਲੇਕਿਨ ਨਾਲ ਹੀ ਨਾਲ ਮੇਰੀ ਇਹ ਇੱਛਾ ਵੀ ਹੈ ਕਿ ਐਸੀ ਵੀ ਕੋਈ ਗੱਲ ਨਹੀਂ, ਉਤੇਜਨਾ ਨਹੀਂ ਹੈ, ਬੜਾ ਲੰਮਾ ਸਮਾਂ ਪਿਆ ਹੈ। ਅਗਰ ਮੁਕੱਦਰਾਂ 'ਚ ਲਿਖਿਆ ਹੈ ਕਿ ਬਿਨਾ ਪੋਲੀਟੀਕਲ ਬੈਕਗ੍ਰਾਉਂਡ ਤੋਂ ਤੁਸੀਂ ਇਸ ਵਾਰੀ ਵੀ ਚੁਣਾਵ ਜਿੱਤ ਗਏ ਹੋ, ਮੈਨੂੰ ਤਾਂ ਇਹ ਲੱਗਦਾ ਕਿ ਇਸ ਵਾਰੀ ਦਾ ਚੁਣਾਵ ਜਿੱਤਣਾ ਇਹ ਸੱਚੇ ਪਾਤਸ਼ਾਹ ਦੀ ਬਹੁਤ ਕਿਰਪਾ ਹੋਈ ਹੈ। ਉਹਨਾਂ ਨੇ ਕਿਹਾ ਕਿ ਨਹੀਂ, ਤੈਨੂੰ ਜਿਤਾਉਣਾ ਹੈ, ਫਿਰ ਪਾਰਟੀ ਦਾ ਪ੍ਰਧਾਨ ਬਣਾਉਣਾ ਹੈ। ਸੋ ਅਗਰ ਕੁਝ ਪ੍ਰਮਾਤਮਾ ਨੇ ਤੈਅ ਕਰ ਰੱਖਿਆ ਹੈ ਤਾਂ ਫਿਰ ਪ੍ਰਮਾਤਮਾ ਤੇ ਛੱਡਣਾ ਚਾਹੀਦਾ। ਹਾਂ, ਮੇਰਾ ਕੰਮ ਹੈ ਕਰਮ ਕਰਨਾ, ਮਿਹਨਤ ਕਰਨਾ। ਉਹ Raja Warring ਕਰਮ ਤੇ ਮਿਹਨਤ ਕਰ ਰਿਹਾ ਔਰ ਮੈਨੂੰ ਲੱਗਦਾ ਪੰਕਜ ਜੀ ਕਰਮਾਂ ਦੇ ਨਾਲ, ਮਿਹਨਤ ਦੇ ਨਾਲ।
ਰਾਹੁਲ ਗਾਂਧੀ ਨੇ ਕਦੀ ਕਿਹਾ ਕਿ ਵੜਿੰਗ, ਮੈਂ ਤੈਨੂੰ ਇੱਕ ਦਿਨ ਸੀਐਮ ਫੇਸ ਦੇਖਦਾ, ਵੜਿੰਗ, ਮੈਂ ਤੈਨੂੰ ਇੱਕ ਦਿਨ ਜਿਹੜਾ ਵਾ ਉਹ ਸੀਐਮ ਬਣਾਉਣਾ ਚਾਹੁੰਦਾ, ਕਿਉਂਕਿ ਬਹੁਤ ਨੇੜੇ ਦੀ ਦੋਸਤੀ ਤੁਹਾਡੀ ਹੈ?
ਇਸ ਬਾਰੇ ਨਹੀਂ ਦੱਸੂਗਾ ਕਿਹਾ ਕਿ ਨਹੀਂ ਕਿਹਾ, ਫਿਰ ਰੌਲਾ ਪੈ ਜਾਣਾ।
ਤੁਹਾਡੀ ਮੁਸਕਰਾਹਟ ਸਾਰਾ ਕੁਝ ਦੱਸ ਰਹੀ ਹੈ।
ਨਾ ਨਾ ਨਾ, ਇਸ ਬਾਰੇ ਨਹੀਂ। ਇਸ ਬਾਰੇ ਲੀਡਰਸ਼ਿਪ ਨਾਲ ਬਹੁਤ ਸਾਰੀਆਂ ਗੱਲਾਂ ਹੁੰਦੀਆਂ। ਹੀ is like ਅੱਜ Raja Warring ਜੋ ਵੀ ਹੈ, ਉਹ Congress ਪਾਰਟੀ ਨੇ ਇੱਥੋਂ ਤੱਕ ਪਹੁੰਚਾਇਆ ਔਰ ਖਾਸ ਕਰਕੇ ਰਾਹੁਲ ਗਾਂਧੀ ਦਾ ਬਹੁਤ ਵੱਡਾ ਯੋਗਦਾਨ ਹੈਗਾ ਮੇਰੀ।
ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਬਾਜਵਾ ਹੋਰੀ ਵੀ ਕਹਿ ਰਹੇ ਸੀ ਮੇਰੀ ਅਖੀਰਲੀ ਪਾਰੀ ਹੈ, ਮੈਂ ਹੁਣ ਦੇਖਦਾ ਕਿ ਇਹਦੇ ਵਿੱਚ।
ਹਾਂ, ਬਾਜਵਾ ਸਾਹਿਬ ਵੀ he is a very senior ਆਦਮੀ। ਮੈਂ ਤੁਹਾਨੂੰ ਕਹਿ ਰਿਹਾ ਕਿ ਕਿਉਂ ਨਹੀਂ, ਹਰ ਵਿਅਕਤੀ ਦੀ ਇੱਛਾ ਹੈ, ਹਰ ਵਿਅਕਤੀ ਦੀ ਇੱਛਾ ਹੈ, ਚਾਹੇ ਉਹ ਬਾਜਵਾ ਸਾਹਿਬ ਹੈ, ਚਾਹੇ ਕੋਈ ਹੋਰ ਵਿਅਕਤੀ ਹੈ। ਬਿਲਕੁਲ ਮੈਨੂੰ ਇਸ ਗੱਲ ਤੇ ਕੋਈ
ਵੜਿੰਗ ਬਣ ਸਕਦੇ ਕਦੀ ਸੀਐਮ?
ਕਦੀ ਬਣ ਸਕਦੇ ਹੈ ਨਹੀਂ, 101% ਬਣਾਂਗਾ। ਇਹ ਨਹੀਂ ਪਤਾ ਵੀ ਕਦੋਂ, 101% ਬਣਾਂਗਾ। ਹੱਥ 'ਚ ਲਿਖਿਆ ਹੋਇਆ ਮੈਨੂੰ ਹੱਥ, it's not ਅ ਲਕੀਰ, ਆਪਣੇ ਆਪ ਤੇ ਕੌਨਫੀਡੈਂਸ, ਆਪਣੇ ਆਪ ਤੇ ਉਹ ਜਾਣ।
ਕਿਹੜੀ ਹੈ ਲਕੀਰ ਕਹਿੰਦੇ ਕਿ?
ਜੇ ਮੈਂ ਤੁਹਾਨੂੰ ਕਿਹਾ ਕਿ ਇੱਕ ਆਮ ਘਰ ਦਾ ਮੁੰਡਾ Congress ਪਾਰਟੀ ਦੀ ਅਗਵਾਈ ਕਰ ਸਕਦਾ, ਆਲ ਇੰਡੀਆ ਦਾ ਪ੍ਰਧਾਨ ਬਣ ਸਕਦਾ ਤਿੰਨ ਵਾਰੀ, 100% ਬਣਾਂਗਾ। ਇਹ ਜ਼ਰੂਰੀ ਨਹੀਂ ਹੈ ਵੀ 2027 ਚ ਬਣਨਾ ਹੈ, ਅੱਗੇ ਬਣਨਾ ਹੈ, ਕਦੋਂ ਬਣਨਾ ਹੈ, ਪਰ ਮੇਰਾ ਟੀਚਾ ਕਦੇ ਨਾ ਕਦੇ ਜ਼ਰੂਰ ਬਣਾਂਗਾ।
ਦੂਸਰਾ, ਇਹ 2 ਸਾਲ ਤੁਹਾਡੀ ਪ੍ਰਧਾਨਗੀ ਨੂੰ ਕੱਲ ਹੋ ਗਏ। ਜਦੋਂ ਤੁਸੀਂ ਪ੍ਰਧਾਨਗੀ ਸੰਭਾਲੀ, ਬਹੁਤ ਸਾਰੇ ਸਵਾਲ ਤੁਹਾਡੀ ਪ੍ਰਧਾਨਗੀ ਨੂੰ ਲੈ ਕੇ ਉੱਠੇ, ਬਹੁਤ ਸਾਰੇ ਟਕਸਾਲੀ Congress ਵਾਲੇ Congress ਛੱਡ ਗਏ। ਸਭ ਤੋਂ ਵੱਡੀ ਐਗਜ਼ਾਮਪਲ ਮੈਂ ਤਿੰਨ ਚਾਰ ਦਊਂਗਾ, ਤੁਸੀਂ ਉਹਨਾਂ ਨੂੰ ਇੱਕ ਇੱਕ ਕਰਕੇ ਡਿਸਕ੍ਰਾਈਬ ਕਰ ਸਕਦੇ ਹੋ। ਰਵਨੀਤ ਸਿੰਘ ਬਿੱਟੂ, Congress ਦਾ ਅਜਿਹਾ ਪਰਿਵਾਰ ਜੋ ਸਭ ਤੋਂ ਵੱਡਾ ਪਰਿਵਾਰ ਜਿਹੜਾ ਵਾ ਉਹ ਜਾਣਿਆ ਜਾਂਦਾ ਪੰਜਾਬ ਦੇ ਵਿੱਚ।
ਹਾਂ, ਬਿਲਕੁਲ, ਬਿੱਟੂ ਬਹੁਤ ਵੱਡਾ ਚਿਹਰਾ ਸੀਗਾ, ਪਰਿਵਾਰ ਨੂੰ ਬਹੁਤ ਕੁਝ Congress ਪਾਰਟੀ ਨੇ ਦਿੱਤਾ, ਮੁੱਖ ਮੰਤਰੀਸ਼ਿਪ ਤੋਂ ਲੈ ਕੇ ਮੰਤਰੀ ਤੋਂ ਲੈ ਕੇ, ਪਰ ਸਰਦਾਰ ਬੇਅੰਤ ਸਿੰਘ ਨੇ ਉਹ ਨਿਭਾਇਆ ਵੀ, ਪਰਿਵਾਰ ਨੇ ਉਹ ਨਿਭਾਇਆ ਵੀ। ਮੇਰਾ ਖਿਆਲ ਅੱਜ ਇਹ ਮੌਸਮ ਹੈ, ਲੋਕਾਂ 'ਚ ਬਹੁਤ ਉਤੇਜਨਾ ਹੈ, ਉਹਨਾਂ ਨੂੰ ਲੱਗਦਾ ਕਿ ਜਲਦੀ ਅਸੀਂ, ਪਰ ਤੁਹਾਡੀ ਜਲਦੀ ਨਾਲ ਕੁਝ ਨਹੀਂ ਬਣਨਾ, ਕਿ ਜਲਦੀ ਅਸੀਂ ਪਹੁੰਚ ਗਏ ਕਿਤੇ ਨਾ ਕਿਤੇ। ਮੈਨੂੰ ਲੱਗਦਾ ਉਹ ਫਰਸਟ੍ਰੇਸ਼ਨ, ਉਹ ਕਾਹਲਾਪਨ ਜਿਹੜਾ ਬੰਦੇ ਦਾ ਕੈਰੀਅਰ ਸਪੋਇਲ ਕਰ ਦਿੰਦਾ। ਮੈਂ ਤਾਂ ਬਹੁਤ ਸਾਰੇ ਕਾਹਲੇ ਲੀਡਰ ਵੇਖੇ ਜਿਨ੍ਹਾਂ ਨੂੰ ਲੱਗਦਾ ਸੀ ਕਿ ਮੈਂ ਅੱਜ ਹੁਣੇ ਇੱਥੇ, ਉਹ ਜਿਹੜੇ ਕਾਹਲੇ ਆ ਨਾ, ਉਹ ਕਾਹਲਾ ਕੰਮ ਖਰਾਬ ਹੋ ਜਾਂਦਾ। ਤੁਸੀਂ ਦੇਖ ਲਿਓ, ਬਿੱਟੂ ਜੀ ਭੀੜ 'ਚ ਰੁਲ ਕੇ ਰਹਿ ਜਾਣਗੇ। ਇੰਨੀ ਭੀੜ ਹੈ ਉਹਦੇ ਵਿੱਚ ਬੀਜੇਪੀ 'ਚ।
ਬੀਜੇਪੀ। ਉਹ ਸਾਰੀ ਭੀੜ ਤੇ ਤੁਹਾਡੀ ਹੈ, ਉਹ ਸਾਰੀ ਭੀੜ ਤੇ Congress ਦੀ ਹੈ। ਕੈਪਟਨ ਅਮਰਿੰਦਰ ਸਿੰਘ ਨੇ, ਸੁਨੀਲ ਜਾਖੜ ਨੇ, ਪ੍ਰਤਾਪ ਬਾਜਵਾ ਹੋਰਾਂ ਨੇ ਤਾਂ ਭਵਿੱਖਬਾਣੀ ਇੱਥੋਂ ਤੱਕ ਕਰਤੀ, ਕਹਿੰਦੇ ਕਿ Ravneet Bittu ਨਹੀਂ ਲੁਧਿਆਣੇ ਤੋਂ ਜਿੱਤਦੇ।
ਚਲੋ ਇਹ ਮੈਨੂੰ ਵੀ ਇਹ ਲੱਗਦਾ ਹੈ, ਬਟ ਚਲੋ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਮੈਂ ਤੁਹਾਨੂੰ ਕਿਹਾ ਨਾ ਕਿ ਮੈਂ ਅੱਜ ਕੱਲ ਬਹੁਤ ਸਾਰੀਆਂ ਐਸੀਆਂ ਗੱਲਾਂ ਹਿੱਟ ਕਰਨੀਆਂ ਛੱਡਤੀਆਂ ਕਿ ਜਿਹਦੇ ਹਿੱਟ ਕਰਨ ਨਾਲ ਕਿਸੇ ਦੇ ਮਨ ਨੂੰ ਠੇਸ। ਕੁਝ ਲੋਕ ਤਾਂ ਗੱਲ ਕਰਦੇ ਹੀ ਤਾਂ ਹੈ ਕਿ ਰਾਤ ਨੂੰ ਉਹਨੂੰ ਨੀਂਦ ਨਾ ਆਵੇ ਤੇ ਉਹਨੂੰ ਮੈਂ ਸਤਾਉਣਾ ਹੈ। ਮੈਂ ਨਹੀਂ ਇਹ ਗੱਲ ਕਰਨਾ ਚਾਹੁੰਦਾ, ਕਿਸੇ ਨੂੰ ਐਸੀ ਗੱਲ ਨਹੀਂ ਕਹਿਣਾ ਚਾਹੁੰਦਾ। ਪਰਮਾਤਮਾ ਆਲ ਦਾ ਬੈਸਟ।
ਲੇਕਿਨ ਤੁਸੀਂ ਟਵੀਟ ਤੇ ਤਾਂ ਬੇਅੰਤ ਸਿੰਘ ਹੋਰਾਂ ਦਾ ਜ਼ਿਕਰ ਕਰਕੇ ਨੇ, ਤੁਸੀਂ ਕਹਿ ਕਹਿ ਤੇ ਸਾਰਾ ਕੁਝ ਦਿੱਤਾ ਟਵੀਟ ਦੇ ਜ਼ਰੀਏ।
ਨਹੀਂ ਪੰਕਜ, ਮੈਂ ਉਹ ਇਹ ਕਿਹਾ ਕਿ ਸਰਦਾਰ ਬੇਅੰਤ ਸਿੰਘ ਜੀ ਦੀ ਇੱਕ ਚਿੱਟੀ ਪੱਗ ਨੂੰ ਦਾਗ ਲਾਤਾ, ਤੁਸੀਂ ਉਹਨਾਂ ਨੂੰ ਬੀਜੇਪੀ ਦੇ ਹੋਰਡਿੰਗ ਤੇ ਉਹਨਾਂ ਦੀ ਫੋਟੋ ਨਾ ਲਾਓ ਬਿੱਟੂ ਬ੍ਰਦਰ, ਤੁਸੀਂ ਆਪਦਾ ਰਸਤਾ ਚੁਣਿਆ ਹੈ। ਬੇਅੰਤ ਸਿੰਘ ਨੇ ਚਿੱਟੀ ਪੱਗ 1992 ਦੇ ਵਿੱਚ ਵਰਦੀਆਂ ਗੋਲੀਆਂ ਦੇ ਵਿੱਚ ਆਪਦੇ ਸਰੀਰ ਦੇ ਚਿੱਥੜੇ ਚਿੱਥੜੇ ਉਡਾਤੇ, ਇਸ Congress ਪਾਰਟੀ ਦਾ ਝੰਡਾ ਫੜ ਕੇ ਰੱਖਿਆ। ਅੱਜ ਉਹਨਾਂ ਦੀ ਅਗਰ ਉਹ ਇਹਨਾਂ ਦੇ ਖਿਲਾਫ ਲੜਦੇ ਰਹੇ, ਜਨਸੰਘੀਆਂ ਦੇ ਖਿਲਾਫ ਲੜਦੇ ਰਹੇ, ਭਾਜਪਾ ਦੇ ਖਿਲਾਫ ਲੜਦੇ ਰਹੇ, ਅੱਜ ਉਹਨਾਂ ਨੂੰ ਸ਼ਹੀਦ ਹੋ ਗਏ। ਅੱਜ ਉਹਨਾਂ ਦੀ ਫੋਟੋ ਤੁਸੀਂ ਬੀਜੇਪੀ ਦੀ ਹੋਰਡਿੰਗ ਚ ਲਾਓਗੇ ਤਾਂ ਉਹਨਾਂ ਨੂੰ ਦੁੱਖ ਹੋਏਗਾ। ਉਹ ਨਾ ਲਾਓ, ਤੁਸੀਂ ਰਾਜਨੀਤੀ ਕਰੋ। ਐ ਤਾਂ ਫਿਰ ਤੁਹਾਡਾ ਪਰਿਵਾਰ ਹੁਣ ਬੇਅੰਤ ਸਿੰਘ ਜੀ ਦੀ ਫੋਟੋ ਕਿੱਥੇ ਕਿੱਥੇ ਲੱਗੂਗੀ? ਇੱਕ ਪਾਸੇ ਬੀਜੇਪੀ ਦੀ ਹੋਰਡਿੰਗ 'ਚ ਲੱਗੂਗੀ, ਇੱਕ ਪਾਸੇ Congress ਦੇ ਹੋਰਡਿੰਗ 'ਚ ਲੱਗੂਗੀ।
ਤੁਸੀਂ ਲਾਓਗੇ ਕਹਿੰਦੇ, ਉਦੋਂ ਤਾਂ ਪੁੱਛਿਆ ਨਹੀਂ ਕਿਸੇ ਨੇ।
ਬੇਅੰਤ ਸਿੰਘ ਦੇ ਸਾਰਾ ਪਰਿਵਾਰ ਹੁਣ ਇਮੀਡੀਏਟਲੀ ਨਹੀਂ ਪੁੱਛਿਆ, ਮੈਂ ਉਹ ਦੱਸਿਆ ਤਾਂ ਹੈ, ਰਿਪਲਾਈ ਕਰਦੇ ਹਾਂ। ਅੱਜ ਵੀ ਸ਼ਹੀਦ ਸਰਦਾਰ ਬੇਅੰਤ ਸਿੰਘ ਜੀ ਦਾ ਜਿਹੜਾ ਸਟੈਚੂ ਹੈ, ਉਹ ਪੰਜਾਬ ਭਵਨ 'ਚ, Punjab Congress ਭਵਨ 'ਚ ਲੱਗਿਆ ਹੋਇਆ। ਇਹ ਨਹੀਂ ਕਹਿਣਾ ਚਾਹੀਦਾ ਤੇ ਫਿਰ ਪੁੱਛਿਆ ਨਹੀਂ ਤਾਂ ਸ਼ਹੀਦ ਹੋਇਆਂ ਨੂੰ ਬਹੁਤ ਦੇਰ ਹੋ ਗਈ। ਤੁਸੀਂ ਤਿੰਨ ਵਾਰੀ ਮੈਂਬਰ ਆਫ ਪਾਰਲੀਮੈਂਟ ਕਿਵੇਂ ਬਣ ਗਏ? ਇਹ ਗੱਲ ਨਾ ਕਹੋ।
ਕੀ Ravneet Bittu ਸੀਐਮ ਬਣਨਾ ਚਾਹੁੰਦੇ ਸੀ, ਉਹਨੂੰ ਲੱਗਾ ਕਿ ਮੈਂ ਇੱਥੇ ਸੀਐਮ ਨਹੀਂ ਬਣ ਸਕਦਾ, ਬੀਜੇਪੀ 'ਚ ਬਣ ਸਕਦਾ, ਇਸ ਕਰਕੇ ਹੋ ਗਏ, ਜਾਂ ਫਿਰ ਉਹਨਾਂ ਨੂੰ ਲੱਗਾ ਕਿ Congress ਦਾ ਪੰਜਾਬ 'ਚ ਕੁਝ ਨਹੀਂ ਬਣ ਸਕਦਾ, ਇਸ ਕਰਕੇ ਹੋ ਗਏ?
ਤਾਂ ਉਹਨਾਂ ਨੂੰ ਪੁੱਛੋ ਤੁਸੀਂ, ਉਹ ਜ਼ਿਆਦਾ ਤੁਹਾਨੂੰ ਬਿਹਤਰ ਦੱਸਣਗੇ ਕਿ ਕਿਸ ਕਰਕੇ ਮੈਂ ਗਿਆ, ਸੀਐਮ ਬਣਨ ਵਾਸਤੇ ਗਿਆ। ਬਟ ਬੀਜੇਪੀ 'ਚ ਤਾਂ ਸੀਐਮ ਵਾਲਾ ਸੁਪਨਾ ਕਦੇ ਨਹੀਂ ਨਾ ਪੂਰਾ ਹੋਣਾ।
ਉੱਥੇ ਤਾਂ ਇੱਕ ਵੱਡੀ ਰੇਸ।
ਨਹੀਂ, ਵੱਡੀ ਰੇਸ ਤੋਂ ਬਿਨਾ ਪੰਜਾਬ ਦੇ ਵਿੱਚ ਕਦੇ ਬੀਜੇਪੀ ਸਰਕਾਰ ਨਹੀਂ ਬਣਾ ਸਕਦੀ, ਇਹ ਲਿਖ ਕੇ ਲੈ ਲਓ ਮੇਰੇ ਤੋਂ।
ਮਹਿੰਦਰ ਸਿੰਘ ਕੇਪੀ ਖਫਾ ਹੋ ਗਏ। ਬਹੁਤ ਸਾਰੇ ਇਦਾਂ ਦੇ Congress ਦੇ ਟਕਸਾਲੀ ਨੇ ਜਿਹੜੇ ਤੁਹਾਡੀ ਪ੍ਰਧਾਨਗੀ ਤੋਂ ਬਾਅਦ ਖਫਾ ਨੇ।
ਨਹੀਂ, ਗਲਤ ਗੱਲ ਨਾ ਕਹੋ। ਮੇਰੀ ਪ੍ਰਧਾਨਗੀ ਤੋਂ ਅਗਰ ਪੰਕਜ ਖਫਾ ਹੁੰਦੇ ਤਾਂ ਉਹ 2 ਸਾਲ ਪਹਿਲਾਂ ਪਾਰਟੀ ਛੱਡ ਕੇ ਜਾਂਦੇ। ਹੁਣ ਉਹ ਖਫਾ ਹੋਇਆ ਕਿ ਮੈਨੂੰ ਟਿਕਟ ਦਿਓ। ਟਿਕਟ ਨਹੀਂ ਮਿਲ ਸਕਦੀ ਸੀਗੀ ਭਾਈ, ਤੁਹਾਨੂੰ ਟਿਕਟਾਂ ਅਸੀਂ ਦਿੱਤੀਆਂ, ਤੁਹਾਨੂੰ Congress ਪਾਰਟੀ ਨੇ ਮੰਤਰੀ ਬਣਾਇਆ, ਤੁਹਾਨੂੰ Congress ਪਾਰਟੀ ਨੇ ਮੈਂਬਰ ਆਫ ਪਾਰਲੀਮੈਂਟ ਬਣਾਇਆ, ਤੁਹਾਨੂੰ Congress ਪਾਰਟੀ ਨੇ Congress ਪਾਰਟੀ ਦਾ ਪ੍ਰਧਾਨ ਬਣਾਇਆ। ਹੁਣ ਯਾਰ ਮੈਨੂੰ 12 ਵਾਰੀ ਟਿਕਟ ਮਿਲ ਗਈ ਮੰਨ ਲਓ, ਤੇ 13ਵੀਂ ਵਾਰੀ ਪਾਰਟੀ ਨਹੀਂ ਦੇ ਤੇ ਮੈਂ ਕਹਿੰਦਾ ਵੀ ਹੁਣ ਮੈਂ ਝੰਡਾ ਬਦਲਦਾ। ਕਦੇ ਪਾਰਟੀ ਨੇ ਦੂਜੇ ਨੂੰ ਵੀ ਮੌਕਾ ਦੇਣਾ ਹੈ ਕਿ ਕੋਈ ਮੇਰਾ ਠੇਕਾ ਪੱਕੇ ਤੌਰ ਤੇ ਲਿਆ ਹੋਇਆ ਕਿ ਇਹ ਮੇਰਾ ਹੀ ਠੇਕਾ ਹੈ, ਗਿੱਦੜਬਾਹੇ ਚੋਂ ਕੱਲਾ Raja Warring ਹੀ ਲੜੇਗਾ, ਤੇ ਜਦੋਂ ਰਾਜੇ ਵੜਿੰਗ ਦੀ ਟਿਕਟ ਗਿੱਦੜਬਾਹਾ ਦੀ ਥਾਂ ਤੇ ਕਿਸੇ ਨੂੰ ਹੋਰ ਦੇਵੋਗੇ ਤਾਂ ਫਿਰ Raja Warring ਇਹ ਕਹੇਗਾ ਕਿ ਨਹੀਂ ਬਈ, Congress ਪਾਰਟੀ ਨੇ ਮੇਰੀ ਅਣਦੇਖੀ ਕੀਤੀ ਹੈ।
ਹੋ ਸਕਦਾ ਕਿ ਹੋਰ ਇਧਰਲੇ ਪਾਸੇ ਚੱਲਦੇ ਹਾਂ, ਹੋ ਸਕਦਾ ਹੋਰ Congress ਵਾਲੇ ਵੀ ਜਿਹੜੇ ਨੇ ਮੌਕਾ ਦੇਖ ਰਹੇ ਨੇ। ਆਂਵਲਾ ਹੋਰਾਂ ਦਾ ਵੀ ਜ਼ਿਕਰ ਹੋ ਰਿਹਾ, ਕਈਆਂ ਦਾ ਜ਼ਿਕਰ ਹੋ ਰਿਹਾ ਕਿ ਆਉਣ ਵਾਲੇ ਸਮੇਂ 'ਚ ਸ਼ਾਇਦ।
ਕਈਆਂ ਦਾ ਨਾਮ ਹੀ ਹੈ, ਅਸੀਂ ਪਾਰਟੀ ਚੋਂ ਕੱਢਦੇ ਨਹੀਂ ਉਹਨਾਂ ਨੂੰ, ਲੇਕਿਨ ਆਲਰੇਡੀ ਸਾਡੇ ਵੱਲੋਂ ਤਾਂ ਉਹ ਡੇਢ ਡੇਢ ਸਾਲ ਦੇ ਗਏ ਵੇ ਨੇ।
ਕੌਣ ਕੌਣ?
ਜਿਨ੍ਹਾਂ ਲੋਕਾਂ ਦਾ ਤੁਸੀਂ ਨਾਮ ਲੈ ਰਹੇ ਹੋ ਆਲਰੇਡੀ ਉਹ, ਯਾਰ ਮੈਂ ਕਹਿੰਦਾ ਕਿ ਉਹ ਤਾਂ ਦੋ, ਚਲੋ ਉਹ ਤਾਂ 2 ਸਾਲ ਪਹਿਲਾਂ ਵੀ ਚੁਣਾਵ ਨਹੀਂ ਲੜੇ ਪਾਰਟੀ ਚੋਂ।
ਹਾਂ ਹਾਂ ਆਮਲੇ ਦਾ ਜ਼ਿਕਰ ਕਰ ਰਹੇ ਹੋ।
ਅਗਰ ਆਵਲਾ ਜੀ ਦੀ ਗੱਲ ਕਰੀਏ, ਆਵਲਾ ਜੀ 2 ਸਾਲ ਪਹਿਲਾਂ ਸਿਟਿੰਗ ਸੀਗੇ, ਲੋਕਾਂ ਨੇ ਜਿਤਾਇਆ, Congress ਪਾਰਟੀ ਨੇ ਟਿਕਟ ਦਿੱਤੀ, ਬਾਈ ਇਲੈਕਸ਼ਨ ਜਿੱਤੇ, ਉਸ ਤੋਂ ਬਾਅਦ ਤੁਸੀਂ ਭੱਜ ਗਏ, ਚੁਣਾਵ ਹੀ ਨਹੀਂ ਲੜੇ। ਫਿਰ ਤੁਸੀਂ ਲੋਕਾਂ 'ਚ ਇਹ ਗੱਲ ਕਹੀ ਕਿ ਮੈਨੂੰ ਪਾਰਟੀ ਨੇ ਟਿਕਟ ਨਹੀਂ ਦਿੱਤੀ, ਪਾਰਟੀ ਤਾਂ ਆਫਰ ਕਰ ਰਹੀ ਸੀ ਉਦੋਂ ਟਿਕਟ, ਤੁਸੀਂ ਨਹੀਂ ਲਈ। ਉਸ ਤੋਂ ਬਾਅਦ ਨਿਰੰਤਰ ਉਹ ਉਹਨਾਂ ਦੀਆਂ ਜਿਹੜੀਆਂ ਗਤੀਵਿਧੀਆਂ ਹੈ, ਤੁਸੀਂ ਦੇਖ ਰਹੇ ਹੋਵੋਗੇ।
ਲੇਕਿਨ Sangrur
They are more businessman rather than politician.
ਹਾਂ, ਜਾ ਰਹੇ ਬੀਜੇਪੀ ਚੋਂ?
ਮੈਨੂੰ ਨਹੀਂ ਪਤਾ, ਮੈਂ ਕਿਉਂ ਪਹਿਲਾਂ ਟਿੱਪਣੀ ਕਰਨੀ ਹੈ, ਬਟ ਹਾਂ, ਬਹੁਤ ਸਾਰੇ ਲੋਕ ਬਹੁਤ ਸਾਰੀਆਂ ਗੱਲਾਂ ਕਰਦੇ ਆ ਐਵੇਂ।
ਜਿਹੜੇ ਜਾਣਾ ਚਾਹੁੰਦੇ ਨੇ ਜਾਂ ਜਿਹੜੇ ਜਾਣਗੇ।
ਯਾਰ, ਮੈਂ ਤਾਂ ਕਹਿਣਾ ਇਹ ਮੌਸਮ ਬੜਾ ਚੰਗਾ ਹੈ।
ਹਾਂ,
ਸਾਹਮਣੇ ਦਿਖ ਰਿਹਾ, ਲੋਕ ਕਹਿੰਦੇ ਆ ਕਿ ਨਹੀਂ ਨਹੀਂ, ਅਸੀਂ ਬੀਜੇਪੀ ਚ ਜਾਵਾਂਗੇ, ਸਾਡਾ ਜੀਵਨ ਸੁਰੱਖਿਅਤ ਹੈ, ਸਾਨੂੰ ਈਡੀ ਤੋਂ ਕੋਈ ਡਰ ਨਹੀਂ ਹੋਏਗਾ, ਇਨਕਮ ਟੈਕਸ ਤੋਂ ਕੋਈ ਡਰ ਨਹੀਂ ਹੋਏਗਾ, ਸਾਨੂੰ ਸੀਬੀਆਈ ਤੋਂ ਕੋਈ ਡਰ ਨਹੀਂ ਹੋਏਗਾ। ਇਹ ਬੜਾ ਵਧੀਆ ਮੌਸਮ ਹੈ, ਜਿਹਨੇ ਜਾਣਾ ਹੈ ਹੁਣ ਘੁੱਟਣ, ਫਿਰ ਕੱਲ ਨੂੰ ਨਾ ਕਿ ਉਹ ਜੋ ਘੁੱਟਣ ਮਹਿਸੂਸ ਹੁੰਦੀ ਹੈ, ਜਿਹਨੇ ਜਾਣਾ ਉਹ ਚਲਾ ਜਾਵੇ।
ਲੇਕਿਨ ਸੰਗਰੂਰ 'ਚ ਤੁਸੀਂ ਗੋਲਡੀ ਹੋਰਾਂ ਨਾਲ ਧੱਕਾ ਕਰਕੇ, ਤੁਹਾਡੇ ਤਾਂ ਬਹੁਤ ਨੇੜੇ ਸੀਗੇ।
ਗੋਲਡੀ ਬਹੁਤ ਮੇਰਾ ਪਿਆਰਾ ਦੋਸਤ ਹੈ, ਛੋਟਾ ਵੀਰ ਹੈ, ਬਟ ਪੋਲਿਟਿਕਸ ਦੇ ਵਿੱਚ ਤੁਸੀਂ ਇਹਨੂੰ ਧੱਕਾ ਨਾ ਕਿਹਾ ਜਾਵੇ, ਇਹ ਇਦਾਂ ਚੱਲਦਾ ਰਹਿੰਦਾ ਹੈ, ਕਦੇ ਉੱਪਰ ਕਦੇ ਨੀਚੇ, ਕਦੇ ਤੁਹਾਡੀ ਗੱਲ ਮੰਨੀ ਜਾਂਦੀ ਹੈ, ਕਦੇ ਤੁਹਾਡੀ ਨਹੀਂ ਮੰਨੀ ਜਾਂਦੀ। ਲੋਕ ਮੈਨੂੰ ਜਦੋਂ ਮੰਤਰੀ ਨਹੀਂ ਬਣਾਇਆ, ਮਨਪ੍ਰੀਤ ਬਾਦਲ ਹਰੀ ਮੰਤਰੀ ਬਣ ਗਏ, ਮੇਰੇ ਨਾਲ ਵੀ ਧੱਕਾ ਮੈਂ ਸੋਚਦਾ ਲੋਕ ਕਹਿੰਦੇ ਸੀ ਵੀ ਹੋਇਆ, ਲੇਕਿਨ ਪਤਾ ਨਹੀਂ ਰੱਬ ਨੇ ਕਦੋਂ ਕਿੱਥੇ ਤੁਹਾਡੇ ਵਾਸਤੇ ਕੀ ਕੁਝ ਚੰਗਾ ਰੱਖਿਆ ਹੋਇਆ ਹੈ। ਸੋ ਅੱਜ ਮੈਨੂੰ ਲੱਗਦਾ ਕਿ ਲੋਕਾਂ ਦੀ ਮੰਗ ਸੀਗੀ ਐਂਡ ਡਿਮਾਂਡ ਸੀਗੀ, ਇਸ ਕਰਕੇ ਸੁਖਪਾਲ ਸਿੰਘ ਖਹਿਰਾ ਨੂੰ ਚੁਣਾਵ ਲੜਾਇਆ ਗਿਆ। ਲੇਕਿਨ ਗੋਲਡੀ ਕੋਈ ਛੋਟਾ ਸਾਡਾ ਲੀਡਰ ਨਹੀਂ ਹੈ, ਸਾਡਾ ਭਰਾ ਹੈ ਐਂਡ ਇੱਕ ਦਿਨ ਆਏਗਾ। ਉਤੇਜਨਾ ਚ ਮੈਂ ਨੌਜਵਾਨ ਮੁੰਡਿਆਂ ਨੂੰ ਕਹਿਣਾ ਚਾਹੁੰਦਾ ਕਿ ਤੁਹਾਡਾ ਫਿਊਚਰ ਹੈ, ਤੁਹਾਡਾ ਫਿਊਚਰ ਹੈ, ਉਤੇਜਨਾ ਚ ਨਾ ਆਓ। ਗੋਲਡੀ ਮੇਰਾ ਖਿਆਲ 41 42 ਸਾਲ ਦਾ ਹੋਏਗਾ ਮਾਤਰ ਐਂਡ ਸੁਖਪਾਲ ਸਿੰਘ ਖਹਿਰਾ ਹਰੀ 60 62 60 ਦੇ ਹੋਣਗੇ। ਸੋ ਮੇਰੇ ਕਹਿਣ ਦਾ ਮਤਲਬ ਉਤੇਜਨਾ ਚ ਨਹੀਂ ਆਉਣਾ ਚਾਹੀਦਾ, ਸਮਾਂ ਆਏਗਾ, ਆਪਣੇ ਸਮੇਂ ਦਾ ਇੰਤਜ਼ਾਰ ਕਰੋ। ਇਹ ਹਰ ਨੌਜਵਾਨ ਵਾਸਤੇ, ਗੋਲਡੀ ਤਾਂ ਬਹੁਤ ਸਿਆਣਾ ਮੁੰਡਾ, ਉਹਨੇ ਤਾਂ ਸੁਖਪਾਲ ਸਿੰਘ।
ਦੂਸਰੇ ਤੁਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੀ ਸਟੇਟਮੈਂਟ ਦੇਖੀ ਹੋਣੀ ਹੈ ਪਿਛਲੇ 2 ਦਿਨ ਪਹਿਲਾਂ, ਉਸ ਨੂੰ ਲੈ ਕੇ ਬਹੁਤ ਸਾਰਾ ਰੋਲਾ ਪੈ ਗਿਆ। Congress ਨੇ ਬਹੁਤ ਸਾਰੀ ਆਵਾਜ਼ ਚੁੱਕੀ, ਉਹ ਡਾਕਟਰ ਮਨਮੋਹਨ ਸਿੰਘ ਹੋਰਾਂ ਦਾ ਉਹਨਾਂ ਨੇ ਜ਼ਿਕਰ ਕਰ ਦਿੱਤਾ ਔਰ ਇਹ ਕਹਿ ਦਿੱਤਾ ਕਿ ਇਹ ਇੱਕ ਕਲਾਸ ਨੂੰ ਜਿਹੜਾ ਵਾ ਸਾਰੀ ਸੰਪਤੀ ਇਕੱਠੀ ਕਰਕੇ ਦੇਣਾ ਚਾਹੁੰਦੇ ਸੀ।
ਪੰਕਜ, ਡਾਕਟਰ ਮਨਮੋਹਨ ਸਿੰਘ ਦੇਸ਼ ਦਾ ਉਹ ਸਰਦਾਰ ਪ੍ਰਧਾਨ ਮੰਤਰੀ ਜਿਹਨੇ ਪੂਰੀ ਦੁਨੀਆ ਦੇ ਵਿੱਚ ਜਿਹਦਾ ਲੋਹਾ ਸੀ, ਜਿਹਦਾ ਲੋਹਾ ਓਬਾਮਾ ਵਰਗੇ ਵੀ ਉਹਨਾਂ ਤੋਂ ਸਲਾਹ ਲੈਂਦੇ ਸੀ, ਐਸਾ ਵੱਡਾ ਅਰਥ ਸ਼ਾਸਤਰੀ ਸੀਗਾ। ਸੋ ਉਹਨਾਂ ਬਾਰੇ ਇਹ ਗੱਲ ਕਹਿਣਾ ਕਿ ਡਾਕਟਰ ਮਨਮੋਹਨ ਸਿੰਘ ਬਾਇਸ ਸੀਗਾ, ਕਿਸੇ ਨੂੰ ਫਾਇਦਾ ਪਹੁੰਚਾਉਣਾ ਚਾਹੁੰਦਾ ਸੀ, ਮੈਨੂੰ ਲੱਗਦਾ ਕਿ ਬੁਖਲਾਹਟ ਹੈ ਇਹ। ਮੈਨੂੰ ਲੱਗਦਾ ਕੋਈ ਗੱਲ ਮੋਦੀ ਸਾਹਿਬ ਦੀ ਹਰ ਗੱਲ ਲੋਕ ਮੰਨ ਲੈਣਗੇ, ਜੁਮਲਾ ਇੱਧਰ ਉੱਧਰ, ਲੇਕਿਨ ਇਹ ਗੱਲ ਕੋਈ ਨਹੀਂ ਮੰਨੇਗਾ। ਦੂਸਰੀ, ਇਹ ਸਰਦਾਰਾਂ ਦੇ ਵਾਸਤੇ ਹੋਰ ਖਤਰਨਾਕ ਗੱਲ ਹੈ। ਅੱਜ ਸਰਦਾਰ ਇੱਕ ਦੇਸ਼ ਦਾ ਸਾਡਾ ਪ੍ਰਧਾਨ ਮੰਤਰੀ ਸੀ, ਸਾਨੂੰ ਬੜਾ ਮਾਣ ਹੈ ਕਿ ਸਾਡਾ ਪੱਗ ਵਾਲਾ ਸਰਦਾਰ ਦੇਸ਼ ਦਾ ਪ੍ਰਧਾਨ ਮੰਤਰੀ ਪਹਿਲਾ, ਇਹ ਬੜੀ ਫਖਰ ਦੀ ਗੱਲ ਸੀ ਔਰ 10 ਸਾਲ ਰਿਹਾ। ਤੁਸੀਂ ਸਰਦਾਰ ਤੇ ਇਹ ਇਲਜ਼ਾਮ ਲਾਓਗੇ ਕਿ ਸਰਦਾਰ ਬਾਇਸ ਹੈ, ਕਿ ਉਹਨੇ ਮੁਸਲਮਾਨ, ਉਹਨੇ ਦਲਿਤ, ਉਹਨਾਂ ਨੇ ਪਛੜਿਆਂ ਦੀ ਗੱਲ ਕੀਤੀ ਜਾਂ ਕਿਸੇ ਹੋਰ ਦੀ ਗੱਲ ਕੀਤੀ, ਇਹ ਕੰਮ ਨਾ ਕਰੋ ਯਾਰ, ਇਹ ਅੱਗ ਨਾਲ ਨਾ ਖੇਲੋ। ਤੁਸੀਂ ਦੇਸ਼ ਨੂੰ ਤੋੜਨ ਦੀ ਗੱਲ ਕਰ ਰਹੇ ਹੋ। ਡਾਕਟਰ ਮਨਮੋਹਨ ਸਿੰਘ ਨੇ ਇਸ ਦੇਸ਼ ਨੂੰ ਜੋੜਨ ਦੀ ਗੱਲ ਕੀਤੀ ਸੀ ਔਰ ਪੰਜਾਬ ਦੇ ਸਰਦਾਰ ਤੁਹਾਨੂੰ ਕਦੇ ਮਾਫ ਨਹੀਂ ਕਰਨਗੇ, ਕਿਉਂਕਿ ਤੁਸੀਂ ਪੱਗ ਨੂੰ ਡਿਲੂਟ ਕਰਨ ਲੱਗੇ ਹੋਏ ਹੋ। ਪੱਗ ਦੇ ਬਾਰੇ ਤੁਸੀਂ ਇਹ ਵਿਚਾਰ ਪੈਦਾ ਕਰਤਾ ਕਿ ਪੱਗ ਵਾਲੇ ਖਾਲਿਸਤਾਨੀ ਹੈ। ਤੁਸੀਂ ਦੇਖਿਆ ਹੋਣਾ ਕਲਕੱਤੇ ਦੇ ਵਿੱਚ ਦੋ ਅੰਦੋਲਨਕਾਰੀਆਂ ਲੜਕੀਆਂ ਨੇ ਆਈਪੀਐਸ ਅਧਿਕਾਰੀ ਨੂੰ ਇਹ ਕਿਹਾ ਕਿ ਤੂੰ ਖਾਲਿਸਤਾਨੀ ਹੈ। ਅੱਜ ਸਾਨੂੰ ਉਗਰਵਾਦੀ, ਖਾਲਿਸਤਾਨੀ ਕਿਹਾ ਜਾ ਰਿਹਾ ਹੈ ਔਰ ਅਸੀਂ ਤਾਂ ਤੁਹਾਡੇ ਤੇ ਗਿਲਾ ਕਰਦੇ ਹਾਂ ਕਿ ਅੱਜ ਦੇਸ਼ ਦੀ ਕੈਬਨਿਟ ਦੇ ਵਿੱਚ ਪੰਜਾਬ ਦਾ ਕੋਈ ਪੱਗ ਵਾਲਾ ਵਿਅਕਤੀ ਨਹੀਂ ਹੈ ਪੰਜਾਬ ਦਾ, ਤੇ ਤੁਸੀਂ ਉਲਟਾ ਇਹ ਕਹੋਗੇ ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਜਿਹਨੂੰ ਮਨਮੋਹਨ ਸਿੰਘ, ਤੁਸੀਂ ਉਹਨਾਂ ਤੇ ਇਲਜ਼ਾਮਾਤ ਕੀ ਸਿੱਧ ਕਰਨਾ ਚਾਹੁੰਦੇ ਹੋ? ਕਿਸਾਨ ਬਾਰਡਰਾਂ ਤੇ ਬੈਠਾ ਹੈ, ਤੁਹਾਡੇ ਤੋਂ ਦੁਖੀ ਹੈ। ਤੁਸੀਂ ਕਦੇ ਕੋਈ ਗੱਲ ਕਰਦੇ ਹੋ ਪੰਜਾਬ ਦੀ, ਜਿਨ੍ਹਾਂ ਨੇ ਅਸੀਂ ਤਾਂ 84 ਬਹੁਤ ਛੋਟੇ ਸੀਗੇ, ਅਸੀਂ ਤਾਂ ਦਿੱਲੀ ਵੇਲੇ ਅਸੀਂ ਬਹੁਤ ਛੋਟੇ ਸੀ, ਸਾਨੂੰ ਤਾਂ ਪਤਾ ਹੀ ਨਹੀਂ ਹੋਇਆ ਕੀ ਹੈ, ਕਿਤਾਬਾਂ 'ਚ ਪੜ੍ਹਿਆ ਹੈ। ਲੇਕਿਨ ਅਸੀਂ ਕਤਲੇਆਮ ਹੁੰਦਾ ਦੇਖਿਆ ਬਾਰਡਰਾਂ ਤੇ, ਜਿਹੜੇ ਜਦੋਂ ਕਿਸਾਨ ਮਰੇ ਉੱਥੇ 800, 900, 700 ਇਹ ਫਿਗਰ ਹੈਗੀ ਹੈ ਕਿ ਕਿਸਾਨ ਮਰ ਗਿਆ, ਤੇ ਫਿਰ ਕਿਸਾਨਾਂ ਦੀ ਕਿਸੇ ਨੇ ਬਾਤ ਨਹੀਂ ਪੁੱਛੀ, ਝੂਠਾ ਵਾਅਦਾ ਕਰਕੇ ਅੱਜ ਦੁਬਾਰਾ ਫਿਰ ਬਾਰਡਰਾਂ ਤੇ ਬੈਠਾ ਹੈ। ਤੁਸੀਂ ਸਿੱਖ ਹਿਤੈਸ਼ੀ ਹੋ, ਤੁਸੀਂ ਪੰਜਾਬ ਦੀ ਗੱਲ ਕਰੋਗੇ? ਮੇਰੇ ਕਹਿਣ ਦਾ ਮਤਲਬ ਇਹ ਕਤਲੇਆਮ ਹੁਣ ਕੋਈ ਮਾਰ ਨਹੀਂ ਰਿਹਾ, ਹੁਣ ਤੁਹਾਡੀ ਪੁਲਿਸ ਮਾਰ ਰਹੀ ਹੈ ਔਰ ਸਾਡੇ ਬੰਦੇ ਸੰਘਰਸ਼ ਕਰਦੇ ਕਰਦੇ ਮਰ ਰਹੇ ਆ ਸੜਕਾਂ ਤੇ। ਸੋ ਪ੍ਰਧਾਨ ਮੰਤਰੀ ਜੀ ਬਾਰੇ ਇਹ ਗੱਲ ਕਹਿਣਾ, ਡਾਕਟਰ ਮਨਮੋਹਨ ਸਿੰਘ ਦੇ ਰਾਜ 'ਚ ਕਦੇ ਨਹੀਂ ਹੋਇਆ, ਕਿਤੇ ਜਗ੍ਹਾ ਤੇ ਨਹੀਂ ਹੋਇਆ, ਕਿਸੇ ਸਥਾਨ ਤੇ ਨਹੀਂ ਹੋਇਆ ਇਹੋ ਜਿਹਾ ਕੁਛ।
ਦੂਸਰਾ, ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੁੰਦੀ, ਬਹੁਤ ਸਾਰੇ ਸਵਾਲ ਉੱਠਦੇ ਨੇ। ਤੁਹਾਡੀ ਇੰਡੀਆ ਅਲਾਈਅੰਸ ਹੈ ਕਿਉਂਕਿ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਕਿਵੇਂ ਦੇਖਿਆ ਜਾ ਰਿਹਾ?
ਦੇਖੋ, ਗੱਲ ਹੈ ਇਸ ਸਮੇਂ ਕਿਸੇ ਦੀ ਗ੍ਰਿਫਤਾਰੀ ਕਰਨਾ, ਚਾਹੇ ਉਹ ਕੋਈ ਵਿਅਕਤੀ ਹੈ, ਇਨਕੁਆਇਰੀ ਤੁਹਾਡੀ ਹੋ ਰਹੀ ਹੈ, ਤੁਸੀਂ ਇੱਕ ਮਹੀਨੇ ਦਾ ਸਮਾਂ ਟਪਾਓ। ਤੁਸੀਂ 4 ਜੂਨ ਤੋਂ ਬਾਅਦ ਜੋ ਇਨਕੁਆਇਰੀ ਕਰਨੀ ਹੈ, ਜਿਹਨੂੰ ਗ੍ਰਿਫਤਾਰ ਕਰਨਾ ਕਰ ਲਓ, ਲੇਕਿਨ ਇਸ ਸਮੇਂ ਚੁਣਾਵ ਤੋਂ ਪਹਿਲਾਂ ਤੁਸੀਂ ਬੈਂਕ ਅਕਾਊਂਟ ਸੀਜ਼ ਕਰਦੇ ਨੇ Congress ਪਾਰਟੀ ਦੀ, ਮੇਨ ਆਪੋਜੀਸ਼ਨ ਪਾਰਟੀ ਹੈ, ਔਰ ਫਿਰ ਤੁਸੀਂ ਮਿਸਟਰ ਸੋਰੇਨ ਨੂੰ ਫੜ ਲੈਣਾ, ਚੀਫ ਮਿਨਿਸਟਰ ਝਾਰਖੰਡ ਨੂੰ ਫੜ ਲੈਣਾ, ਫਿਰ ਤੁਸੀਂ ਮੁੱਖ ਮੰਤਰੀ ਕੇਜਰੀਵਾਲ ਨੂੰ ਫੜ ਲੈਣਾ। ਹਾਲਾਂਕਿ ਸਾਡੇ ਬਹੁਤ ਮਤਭੇਦ ਹੈ, ਸਾਡੇ ਨਾਲ ਪੰਜਾਬ ਦੇ ਵਿੱਚ ਬਹੁਤ ਸਾਰਾ ਕੁਝ ਇਹੋ ਜਿਹਾ ਵਿਤਕਰਾ ਹੋਇਆ, ਇਹ ਤਸੱਦਦ ਹੋਇਆ, ਲੇਕਿਨ ਕਿਤੇ ਵੀ ਕੋਈ ਗਲਤ ਕੰਮ ਹੋਊਗਾ, ਅਸੀਂ ਉਹਦੇ ਖਿਲਾਫ ਹੈ। ਤੁਸੀਂ ਇਨਕੁਆਇਰੀ ਕਰੋ, ਤੁਸੀਂ ਡਿਟੇਲ 'ਚ ਜਾਣਾ ਹੈ ਜਾਓ, ਅਸੀਂ ਕਿਸੇ ਗੱਲ ਤੋਂ ਰੁਕਾਵਟ ਨਹੀਂ ਹੈ, ਲੇਕਿਨ ਚੁਣਾਵ ਤੋਂ ਬਾਅਦ ਹੁਣ ਤੁਸੀਂ ਇਸ ਕਰਕੇ
ਕਹਿੰਦੇ ਜੇਲ੍ਹ 'ਚ ਤੰਗ ਵੀ ਬਹੁਤ ਕੀਤਾ ਜਾ ਰਿਹਾ ਹੈ, ਕਦੀ ਇਨਸੂਲਿਨ ਨਹੀਂ ਮਿਲਦੀ, ਕਦੀ।
ਸੁਭਾਵਿਕ ਹੈ। ਜੇ ਤੁਸੀਂ, ਮੈਨੂੰ ਇਸ ਬਾਰੇ ਨਹੀਂ ਪਤਾ, ਸੁਣਿਆ ਹੈ ਵੀ ਕੀ ਹੋ ਰਿਹਾ ਜੇਲ੍ਹ ਦੇ ਵਿੱਚ, ਲੇਕਿਨ ਇਸ ਤਰ੍ਹਾਂ ਕਿਸੇ ਵੀ ਨਾਗਰਿਕ ਨਾਲ ਨਹੀਂ ਹੋਣਾ ਚਾਹੀਦਾ, ਬੀ it anybody, ਚਾਹੇ ਕੋਈ ਉਹ ਹੈ। ਦੂਸਰੀ ਗੱਲ ਕਿ ਜਿਹੜਾ ਤਰੀਕਾ ਹੈ ਤੁਹਾਡਾ ਉਹ ਗਲਤ ਹੈ। ਤੁਸੀਂ 4 ਜੂਨ ਤੋਂ ਬਾਅਦ ਕੇਜਰੀਵਾਲ ਸਾਹਿਬ ਨੂੰ ਫੜ ਲੈਂਦੇ, ਪਰ 4 ਜੂਨ ਤੋਂ ਪਹਿਲਾਂ ਤੁਸੀਂ ਸਾਡੇ ਅਕਾਊਂਟ ਸੀ, ਸਾਨੂੰ ਜਿਹੜਾ ਇਨਕਮ ਟੈਕਸ ਦਾ ਜਿਹੜਾ ਨੋਟਿਸ ਦੇਣਾ ਸੀ ਉਹ 4 ਜੂਨ ਤੋਂ ਬਾਅਦ ਕਰ ਲੈਂਦੇ। ਸੋ ਕਿਸੇ ਨਾਲ ਧੱਕਾ ਕਰਨ, ਇੱਥੇ ਪੰਜਾਬ 'ਚ ਜਿਹੜਾ ਸਾਡੇ ਕਾਂਗਰਸੀ ਭਰਾਵਾਂ ਨਾਲ ਧੱਕਾ ਹੋਇਆ ਸੱਤਾ ਸਰਕਾਰ ਤੋਂ, ਉਹਦਾ ਭੁਗਤਾਨ ਦੇਣਾ ਪਏਗਾ ਇਹਨਾਂ ਚੋਣਾਂ ਦੇ ਵਿੱਚ, ਤੁਸੀਂ ਦੇਖੋ।
ਪੰਜਾਬ 'ਚ ਆਮ ਆਦਮੀ ਪਾਰਟੀ ਕਹਿ ਰਹੀ ਕਿ ਅਸੀਂ 13 ਦੀਆਂ 13 ਸੀਟਾਂ ਜਿੱਤ ਰਹੇ ਹਾਂ ਔਰ ਬੜੇ ਆਰਾਮ ਦੇ ਨਾਲ ਜਿੱਤ ਰਹੇ ਹਾਂ, 13-0 ਹੋਏਗਾ, ਪੰਜਾਬ ਬਣੇਗਾ ਹੀਰੋ।
ਬਹੁਤ ਬਹੁਤ ਮੁਬਾਰਕਾਂ ਮੁੱਖ ਮੰਤਰੀ ਪੰਜਾਬ ਨੂੰ ਕਿ 0-13 ਵਾਲਾ ਟਾਰਗੇਟ ਨਾ ਰਹਿ ਜੇ, 13-0 ਵਾਲੀ ਤਾਂ ਗੱਲ ਜਿਹੜੀ ਆ ਉਹ ਨਹੀਂ ਹੋ ਰਹੀ ਹੈ। ਲੋਕ, ਤੁਸੀਂ ਦੱਸ ਦਿਓ 13-0 ਹੋਣਗੀਆਂ? ਅਗਰ ਨਿਊਜ਼ 18, ਮੈਂ ਰਾਜਨੀਤੀ ਛੱਡ ਦਿਆਂਗਾ ਪੰਕਜ, ਕਰ ਲਾ ਸ਼ਰਤ ਲਾ, ਹਾਲਾਂਕਿ ਰਾਜਨੀਤੀ ਛੱਡ ਦਿਆਂਗਾ, ਅਗਰ 13-0 ਆ ਗਈ ਰਾਜਨੀਤੀ ਛੱਡ ਦਿਆਂਗਾ ਭਗਵਾਨ। ਸੋ ਇਹ ਕਹਿਣ ਦੀਆਂ ਗੱਲਾਂ, ਕਿਉਂਕਿ ਐਡੇ ਵੱਡੇ ਫਰਾਡ।
ਤੁਸੀਂ ਕਹਿ ਰਹੇ ਹੋ ਜੇ 13 ਆਮ ਆਦਮੀ ਪਾਰਟੀ ਦੀਆਂ ਪੰਜਾਬ 'ਚ ਆ ਗਈਆਂ, ਤੁਸੀਂ ਰਾਜਨੀਤੀ ਛੱਡ ਦੋਗੇ?
ਨਹੀਂ, ਮੈਂ ਤੁਹਾਨੂੰ ਪੁੱਛਦਾ 13-0 ਆਉਣੀਆਂ?
ਨਹੀਂ, ਤੁਸੀਂ ਦੱਸ ਰਹੇ ਹੋ ਮੈਨੂੰ।
ਮੈਂ ਕਿਹਾ ਤੁਹਾਡਾ ਆਪਣੀ ਜੋ ਕਹੋਗੇ, ਮੈਂ ਸਾਰੀ ਜ਼ਿੰਦਗੀ ਮੇਰੀ ਓਨਰਸ਼ਿਪ ਤੁਹਾਨੂੰ ਦੇਣ ਲੱਗਿਆ। ਤੁਸੀਂ ਬੀਇੰਗ, ਕਿਉਂਕਿ ਸਭ ਤੋਂ ਵੱਧ ਮੀਡੀਆ ਵਾਲੇ ਫੀਲਡ 'ਚ ਜਾਂਦੇ ਆ, ਤੁਹਾਡੀ ਮੁਸਕਰਾਹਟ ਦੱਸ ਰਹੀ ਹੈ, ਤੁਹਾਨੂੰ ਹਰ ਬੰਦੇ ਦਾ ਪਤਾ ਹੁੰਦਾ ਵੀ ਕਿੱਥੇ ਕੀ ਹੋ ਰਿਹਾ, ਤੁਹਾਨੂੰ ਲੋਕ ਗੱਲ ਦੱਸ ਦਿੰਦੇ ਆ। ਤੁਸੀਂ ਦੱਸ ਦਿਓ ਵੀ 13-0 ਆਉਣੀਆਂ।
ਮੈਨੂੰ ਲੱਗਦਾ ਅਜੇ ਸਮਾਂ ਪਿਆ ਹੈ, ਅਜੇ 40 ਦਿਨ ਦੇ ਕਰੀਬ ਦਾ ਸਮਾਂ ਪਿਆ ਜਾਂ 38 ਦਿਨ ਦਾ ਸਮਾਂ ਪਿਆ, ਅਜੇ ਕਲੀਅਰ ਨਹੀਂ ਹੈ, ਲੇਕਿਨ ਨਹੀਂ, ਤੁਸੀਂ ਦੱਸ ਦਿਓ।
ਪਰ ਇਹ ਗੱਲ ਕਿਸੇ ਨੂੰ ਵੀ ਨਹੀਂ ਕਹਿਣੀ ਚਾਹੀਦੀ, ਪਰ ਇਹ ਗੱਲ ਕਹਿਣੀ ਨਹੀਂ ਚਾਹੀਦੀ ਕਿਸੇ ਨੂੰ। ਨੋ, ਮੇਰੇ ਕਹਿਣ ਦਾ ਮਤਲਬ 400 ਪਾਰ, 13-0, 25 ਸਾਲ ਰਾਜ ਕਰਾਂਗੇ, ਇਹ ਸਾਰੀਆਂ ਜਿਹੜੀਆਂ ਗੱਲਾਂ ਇਹ ਮੈਨੂੰ ਲੱਗਦਾ ਇਹ ਸ਼ੋਭਾ ਨਹੀਂ ਦਿੰਦੀਆਂ। ਇਸੇ ਕਰਕੇ ਲੀਡਰਾਂ ਦੇ ਗੱਲ ਦਾ ਜਿਹੜੀ ਗੱਲ ਹੈ ਉਹਦਾ ਕੋਈ ਮਾਇਨੇ ਨਹੀਂ ਰੱਖਿਆ ਸਮਝਦੇ ਲੋਕ, ਕਿਉਂਕਿ ਬਹੁਤ ਵੱਡੇ ਗੱਪ ਮਾਰਦੇ ਨੇ। Congress ਪਾਰਟੀ ਮੈਨੂੰ ਲੱਗਦਾ ਪੰਜਾਬ ਦੀ ਸਭ ਤੋਂ ਵੱਡੀ ਪਾਰਟੀ ਉੱਭਰ ਕੇ ਆਏਗੀ 2024 ਦੀਆਂ ਚੋਣਾਂ 'ਚ।
ਦੂਸਰਾ ਇਹ ਕਿ ਜਿਹੜੇ ਤੁਸੀਂ ਹੁਣ ਤੱਕ ਕੈਂਡੀਡੇਟ ਅਨਾਉਂਸ ਕੀਤੇ, ਮੁਹੰਮਦ ਸਦੀਕ ਹੋਰਾਂ ਦੀ ਟਿਕਟ ਕੱਟ ਦਿੱਤੀ। ਉੱਥੇ ਤਾਂ ਕਹਿੰਦੇ ਕਿ ਇਲੈਕਸ਼ਨ ਘੱਟ, ਅਖਾੜੇ ਵਾਲੀ ਸਿਚੁਏਸ਼ਨ ਜ਼ਿਆਦਾ ਨਜ਼ਰ ਆ ਰਹੀ ਸੀਗੀ। ਮੁਹੰਮਦ ਸਦੀਕ ਕਹਿੰਦੇ ਉੱਥੋਂ ਸ਼ਾਇਦ ਤੁਸੀਂ ਸਾਗਰ ਦੀ ਵਹੁਟੀ ਦੇ ਘਰ ਵਾਲੇ ਨਾਲ ਵੀ ਤੁਸੀਂ ਟਾਈ ਅਪ ਕਰ ਰਹੇ ਸੀਗੇ ਕੋਈ ਇਸ
ਮੈਂ ਨਹੀਂ ਸੀ ਅਕਾਲੀ ਸਾਗਰ ਦੀ ਵਹੁਟੀ ਨੂੰ ਸੁਖਬੀਰ ਦੇ ਰਿਹਾ ਸੀ ਟਿਕਟ, ਸੁਖਬੀਰ ਜੀ, ਸੌਰੀ, ਸੁਖਬੀਰ ਜੀ ਦੇ ਰਹੇ ਸੀ ਟਿਕਟ, ਜਿਹੜਾ ਮੈਨੂੰ ਪਤਾ ਲੱਗਿਆ। ਮੈਂ ਲੋਕ ਯਾਰ ਮੈਂ ਨਹੀਂ ਸਦੀਕ, ਨੋ ਨੋ ਨੋ, ਸਦੀਕ,
ਨਹੀਂ, ਪਰ ਉੱਥੇ ਮੁਹੰਮਦ ਸਦੀਕ ਤਾਂ, ਮੁਹੰਮਦ ਸਦੀਕ 'ਚ ਕੀ ਕਮੀ ਕੀ ਸੀ? ਉੱਥੇ ਇੱਕ ਪਾਸੇ ਹੰਸਰਾਜ ਹੁੰਦੇ, ਇੱਕ ਪਾਸੇ ਕਰਮਜੀਤ, ਇੱਕ ਪਾਸੇ ਮੁਹੰਮਦ ਸਦੀਕ, ਸਭ ਤੋਂ ਇੰਟਰਸਟਿੰਗ ਤੇ ਸਭ ਤੋਂ ਸੋਹਣੀ ਸੀਟ ਜਿਹੜੀ ਉਹ ਹੋ ਜਾਣੀ ਸੀ।
ਦੇਖੋ, ਸਦੀਕ ਸਾਹਿਬ ਬਹੁਤ ਨਾਓ ਸਦੀਕ ਸਾਹਿਬ ਕਲਾਕਾਰ ਨਹੀਂ ਰਹੇ, he is a politician now. ਪਹਿਲਾਂ ਉਹ ਚੁਣਾਵ ਲੜੇ, ਐਮਐਲਏ ਦਾ ਚੁਣਾਵ ਲੜੇ, ਦੋ ਚੁਣਾਵ ਲੜੇ, ਫਿਰ ਐਮਪੀ ਰਹੇ। ਸੋ ਜਿਹੜੇ ਕਲਾਕਾਰ ਆ ਉਹ ਆਉਂਦੇ ਆ ਤੇ ਚਲੇ ਜਾਂਦੇ ਆ, ਆਉਂਦੇ ਆ ਤੇ ਚਲੇ ਜਾਂਦੇ ਆ। ਔਰ ਕਲਾਕਾਰ ਕੋਈ ਮਾੜੇ ਲੋਕ ਨਹੀਂ ਹੁੰਦੇ, ਬਹੁਤ ਚੰਗੇ ਲੋਕ ਹੁੰਦੇ ਆ ਕਲਾਕਾਰ ਵੀ। ਉਹਨਾਂ ਦਾ ਹਰ ਬੰਦੇ ਦਾ ਆਪਦਾ ਆਪਦਾ ਕਿੱਤਾ ਹੈ। ਪ੍ਰੈਸ ਵਾਲੇ ਕੋਈ ਮਾੜਾ ਨਹੀਂ ਹੁੰਦਾ, ਤੁਹਾਡਾ ਆਪਦਾ ਕਿੱਤਾ ਹੈ, ਸਾਡਾ ਆਪਦਾ। ਮੈਂ ਇਹ ਕਿਹਾ ਸੀ, ਜਿਸਕਾ ਕੰਮ ਉਸੀ ਕੋ ਸਾਧੇ। ਜਿਹਦਾ ਕੰਮ ਹੈ politics, it's a different system, ਇਹ ਵੱਖਰੀ ਚੀਜ਼ ਹੈ ਔਰ ਕਲਾਕਾਰ it's a ਵੱਖਰੀ ਚੀਜ਼।
ਲੇਕਿਨ ਮੌਜੂਦਾ ਮੈਂਬਰ ਪਾਰਲੀਮੈਂਟ ਦੀਆਂ ਟਿਕਟਾਂ ਕਿਉਂ ਕੱਟੀਆਂ ਗਈਆਂ?
ਜਦੋਂ
ਜਸਵੀਰ ਡਿੰਪਾ ਹੋਰਾਂ ਦੀ ਟਿਕਟ ਕੱਟ ਦਿੱਤੀ ਕਿ ਤੁਹਾਡੇ ਪਹਿਲਾਂ ਹੀ ਜਿਹੜਾ, ਹਾਂਜੀ,
ਡਿੰਪਾ ਨੇ ਤਾਂ ਡਿੰਪਾ ਜੀ ਨੇ ਆਪ ਹੀ ਕਿਹਾ, ਕੋਈ ਨਹੀਂ ਕੱਟੀ ਗਈ। ਸਦੀਕ ਸਾਹਿਬ ਵੀ ਜਿਹੜੇ ਸਾਡੇ ਨੇ, ਨਹੀਂ ਸਦੀਕ ਸਾਹਿਬ ਇੰਟਰ ਸਦੀਕ ਸਾਹਿਬ ਨਹੀਂ ਨਹੀਂ
ਸਦੀਕ ਸਾਹਿਬ ਨੇ ਨਹੀਂ ਕਿਹਾ ਸੀ, ਉਹ ਕਹਿੰਦੇ ਮੈਨੂੰ ਤਾਂ ਪਤਾ ਹੀ ਨਹੀਂ ਸੀ, ਮੈਨੂੰ ਤਾਂ ਲੱਗ ਰਿਹਾ ਸੀ ਕਿ ਮੈਂ ਇਲੈਕਸ਼ਨ ਜਿਹੜੀ ਹੈ ਉਹ ਲੜੂੰਗਾ। ਕਹਿੰਦਾ ਪਾਰਟੀ ਨੇ ਤਾਂ ਮੈਨੂੰ ਇਸ ਪੋਜੀਸ਼ਨ 'ਚ ਕਦੀ ਦੱਸਿਆ ਹੀ ਨਹੀਂ ਕਿ ਮੈਂ ਇਲੈਕਸ਼ਨ ਜਿਹੜੀ ਹੈ ਨਹੀਂ ਟਿਕਟ ਦੇ ਰਹੀ ਪਾਰਟੀ।
ਸਦੀਕ ਚਲੋ ਹੁਣ ਇਹ ਪਾਰਟੀ ਨੇ ਫੈਸਲਾ ਕਰਨਾ ਹੈ। ਸਦੀਕ ਸਾਹਿਬ ਸਾਡੇ ਬਹੁਤ ਹੀ ਹੋਣਹਾਰ ਵਿਅਕਤੀ ਨੇ ਔਰ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ 'ਚ ਪਾਰਟੀ ਉਹਨਾਂ ਨੂੰ ਵਧੀਆ ਚੰਗੀ ਜਗ੍ਹਾ ਤੇ ਤਰਜੀਹ ਦੇਗੀ ਆਉਣ ਵਾਲੇ ਸਮੇਂ 'ਚ। ਪਰ ਯਾਰ ਕਦੇ ਟਿਕਟ ਮਿਲਣੀ, ਕਦੇ ਕੱਟੀ ਜਾਣੀ, ਇਹ ਇੱਕ ਸਿਲਸਿਲਾ ਯਾਰ। ਕਾਂਗਰਸੀ ਹੁਣ 117 ਸਾਡੇ ਕੋਲ ਸੀਟਾਂ ਨੇ, 13 ਪਾਰਲੀਮੈਂਟ ਨੇ। ਇਸ ਤੋਂ ਬਿਨਾਂ ਵੀ ਤਾਂ ਲੋਕ ਕਾਂਗਰਸੀ ਨੇ ਜਿਨ੍ਹਾਂ ਨੇ Congress ਨੂੰ ਵੋਟਾਂ ਪਾ ਕੇ ਜਿਤਾਉਂਦੇ ਨੇ, ਉਹਨਾਂ ਨੂੰ ਮੌਕਾ ਵੀ ਕਦੇ-ਕਦੇ ਦੇਣਾ ਚਾਹੀਦਾ ਨਾ ਆਮ ਲੋਕਾਂ ਨੂੰ। ਔਰ ਸਭ ਤੋਂ ਵੱਡੀ ਗੱਲ ਪੰਕਜ, ਲੋਕ ਵੂਮਨ ਰਿਜ਼ਰਵੇਸ਼ਨ ਦੀ ਗੱਲ ਕਰਦੇ ਆ, ਵੂਮਨ ਰਿਪਰੈਜ਼ੈਂਟੇਸ਼ਨ ਦੀ ਗੱਲ ਕਰਦੇ ਆ। ਸਾਡੀ ਪਾਰਟੀ ਇੱਕ ਐਸੀ ਪਾਰਟੀ ਹੈ ਜਿਨ੍ਹਾਂ ਨੇ ਦੋ ਟਿਕਟਾਂ ਹੁਣ ਤੱਕ 28% ਦੇ ਹਿਸਾਬ ਨਾਲ ਅਸੀਂ ਲੋਕਾਂ ਔਰਤਾਂ ਨੂੰ ਅਹਿਮੀਅਤ ਦਿੱਤੀ ਹੈ। ਔਰ ਲੋਕ ਕਹਿੰਦੇ ਸੀ ਆਮ ਆਦਮੀ ਪਾਰਟੀ ਸਿੰਪਲ ਬੰਦੇ, ਕਾਰਿਆਕਰਤਾ। ਮੈਂ ਇਸ ਗੱਲ ਦਾ ਅੱਜ ਮੈਨੂੰ ਫਕਰ ਹੈ ਕਿ ਯਾਮਨੀ ਗੋਮਰ ਇੱਕ ਆਮ ਲੜਕੀ ਨੂੰ ਅੱਜ ਅਸੀਂ ਘਰੋਂ ਬੁਲਾ ਕੇ ਟਿਕਟ ਦਿੱਤੀ ਹੈ, ਜਿੱਥੇ ਕਿ ਦੂਜੇ ਚੁਣਾਵ ਉਹ ਲੜ ਰਹੇ ਨੇ, ਜਿਹੜਾ ਇਧਰੋਂ ਗਿਆ, ਇਧਰੋਂ ਗਿਆ। ਔਰ ਤੁਸੀਂ ਦੇਖ ਲਿਓ ਜੋ ਫਤਵਾ ਕੀ ਹੋਏਗਾ। ਯਾਮਨੀ ਗੋਮਰ ਔਰ ਜਿਹੜੇ ਆਮ ਲੋਕ ਹੋਣਗੇ ਨਾ, ਸਾਰੇ ਜਿੱਤ ਕੇ ਤੁਹਾਡੇ ਸਾਹਮਣੇ ਇਹ ਆਉਣਗੇ ਕਿ ਸਹੀ ਮਾਇਨੇ ਚ Congress ਪਾਰਟੀ ਆਮ ਲੋਕਾਂ ਦੀ ਗੱਲ ਕਰਦੀ ਹੈ।
ਪੁਸ਼ਅਪ ਲਾ ਲੈਂਦੇ ਹੋ ਤੁਸੀਂ?
ਹਾਂ, ਲਾ ਲੈਨੇ, ਸੂਰਿਆ ਨਮਸਕਾਰ ਕਰ ਲੈਨੇ ਤੁਸੀਂ। ਉਹ ਤਾਂ ਜੇ ਨਾ ਕਰਾਂਗੇ ਤਾਂ ਫਿਰ ਕੰਮ, ਮੈਂ ਤੁਹਾਨੂੰ ਆਖਿਆ ਨਾ ਕਿ
ਤੇ ਦਿਖਾ ਦਿਓ ਫਿਰ, ਲੋਕ ਵੀ ਦੇਖ ਲੈਣ ਕਿ ਸਿਆਸੀ ਲੀਡਰ ਕਿਵੇਂ ਲਾਉਂਦੇ ਆ, ਕਿਉਂਕਿ ਜ਼ਿਆਦਾਤਰ ਸਿਆਸੀ ਲੀਡਰਾਂ ਦੇ ਮੇਰੇ ਵਾਂਗੂ weight ਹੀ ਵਧੇ ਹੁੰਦੇ। ਕੁਝ ਫਿੱਟ ਲੱਗ ਰਹੇ, ਹਾਲਾਂਕਿ ਪਿਛਲੇ ਮਹੀਨੇ ਤੁਹਾਡਾ ਪੇਟ ਬਾਹਰ ਸੀਗਾ, ਇਸ ਮਹੀਨੇ ਅੰਦਰ ਤੁਸੀਂ ਮੈਨੂੰ ਲੱਗਦਾ ਮਿਹਨਤ ਲਾ ਕੇ ਕਰ ਲਈ ਹੈ।
ਇਹ ਚਿੰਤਾ, ਚਿੰਤਾ, ਫਿਕਰ, ਲੋਕਾਂ ਨੂੰ ਮਨਾਉਣਾ, ਸੋ ਇਸ ਕਰਕੇ।
ਕਿੰਨੇ ਪੁਸ਼ਅਪ ਲਾ ਲੋਗੇ ਇੱਕ ਵਾਰ 'ਚ?
ਪੁਸ਼ ਅਪ ਲਾ ਲਈਦੇ ਆ 10, 12, 15, ਬਟ ਨਾਲ ਸੂਰਿਆ ਨਮਸਕਾਰ ਕਰ ਲਈਦਾ। ਸੂਰਿਆ ਨਮਸਕਾਰ is more important than push up.
ਚਲੋ ਦੇਖ ਲੈਂਦੇ ਤੁਹਾਨੂੰ। ਮੈਂ ਕਿਹਾ ਤੁਹਾਡੀ ਸੈਰ ਖਰਾਬ ਕੀਤੀ ਹੈ, ਪਰ ਤੁਹਾਨੂੰ ਥੋੜਾ ਜਿਹਾ ਮੌਕਾ ਵੀ ਨਾਲੋਂ ਨਾਲ ਦੇ ਦਿੰਦੇ ਆ।
ਹਾਂ, ਚਲੋ, let's start from Surya Namaskar. Right, ਹੁਣ ਪੁਸ਼ ਅਪ ਲਾ ਕੇ ਦਿਖਾਈਏ।
ਪੁਸ਼ਅਪ ਲਾ ਦਿਓ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20।